ਹੁਣ ਇੱਕ ਲੜਕੀ ਕਹਿੰਦੀ ਕਿ ਮੈਂ ਫੇਸਬੁੱਕ ਤੇ ਦੇਖ ਰਹੀ, ਉਹ ਡਿਊਟੀ ਦੇ ਦੌਰਾਨ ਫੇਸਬੁੱਕ ਕਿਵੇਂ ਚਲਾ ਸਕਦੀ, ਮੋਬਾਈਲ ਕਿਵੇਂ ਚਲਾ ਸਕਦੀ ਹੈ ਇੱਕ ਕਾਂਸਟੇਬਲ? ਉਹਦਾ ਕੰਮ ਉੱਥੇ ਡਿਊਟੀ ਕਰਨਾ, ਮੋਬਾਈਲ ਥੋੜਾ ਦੇਖਣੇ ਹੈਗੇ ਨੇ। ਹੁਣ ਇੱਕ ਚਲੋ ਉਹਨੂੰ ਬਲੀ ਦਾ ਬੱਕਰਾ ਕੁੜੀ ਨੂੰ ਬਣਾ ਦਿੱਤਾ ਹੈਗਾ।
Partap Singh Bajwa ਤੇ ਹੋਈ FIR ਦਾ ਸੱਚ ਕੀ ਹੈ? FIR ਦੇ ਵਿੱਚ ਕਿਹੜੀਆਂ ਕਮਜ਼ੋਰ ਕੜੀਆਂ ਨੇ ਜਿਸ ਨੂੰ ਪੜ੍ਹ ਕੇ ਟਿੱਪਣੀਆਂ ਹੋ ਰਹੀਆਂ ਨੇ ਕਿ FIR ਤਾਂ ਹਾਸੋਹੀਣੀ ਹੈ?
ਜਿਸ ਚੈਨਲ ਦਾ ਹਵਾਲਾ ਦਿੱਤਾ ਗਿਆ, ਉਸ ਚੈਨਲ ਦੇ ਵਿੱਚ ਹਫਤਾ ਪਹਿਲਾਂ ਦੀ ਇੰਟਰਵਿਊ ਆ, ਘੱਟੋ ਘੱਟ 6 ਦਿਨ ਪੁਰਾਣੀ ਇੰਟਰਵਿਊ ਆ। ਅਚਾਨਕ ਇਹ ਇੰਟਰਵਿਊ ਦਾ ਰੈਫਰੈਂਸ ਕਿਉਂ ਆਇਆ? ਕੀ ਇਹਦੇ ਪਿੱਛੇ ਕੀ ਜਿਹੜਾ ਲੁਧਿਆਣਾ ਬਾਈ ਇਲੈਕਸ਼ਨ ਆ, ਉਹ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਲੁਧਿਆਣਾ ਪੱਛਮੀ ਦੇ ਵਿੱਚ ਬੇਸਿਕਲੀ ਜਿਹੜਾ ਵਾ ਉਹ ਕਾਫੀ ਹਿੰਦੂ ਸਾਈਕੀ ਆ। ਕੀ ਉਸ ਸਟੇਟਮੈਂਟ ਨਾਲ ਕਾਂਗਰਸ ਦਾ ਜਿਹੜਾ ਸਿਆਸੀ ਤੌਰ ਤੇ ਡੈਮੇਜ ਕਰਨ ਦੇ ਯਤਨ ਕੀਤੇ ਜਾ ਰਹੇ ਨੇ? ਕਿਉਂਕਿ ਉਸੇ ਸੀਟ ਨੂੰ ਲੈ ਕੇ ਤਿੰਨ ਵੱਡੇ ਫੈਸਲੇ ਸਰਕਾਰ ਨੇ ਲਏ ਨੇ। ਇੱਕ ਤੇ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ ਕਿਉਂਕਿ ਉਦਯੋਗਪਤੀ ਨੇ ਕਿਹਾ ਕਿ ਸਾਡਾ ਸਮਾਂ ਵੀ ਖਰਾਬ ਹੁੰਦਾ, ਸਾਡਾ ਪੈਸਾ ਵੀ ਬਰਬਾਦ ਹੁੰਦਾ, ਤੇ ਉਹ ਜਿਹੜਾ ਸਿੰਘੂ ਤੇ ਜਿਹੜਾ ਲੱਗਾ ਸ਼ੰਭੂ ਤੇ ਉਧਰ ਤੇ ਖਨੌਰੀ, ਉਹ ਸਰਕਾਰ ਨੇ ਰਾਤੋਂ ਰਾਤ ਧਰਨਾ ਚੁਕਾ ਦਿੱਤਾ ਹੈਗਾ। ਦੈਨਿਕ ਭਾਸਕਰ ਦੇ ਪੇਪਰ ਦੇ ਵਿੱਚ ਖਬਰ ਛਪੀ ਹੈਗੀ ਆ ਕਿ 50 ਦੇ ਕਰੀਬ, ਇਹ ਸਾਰੇ ਰੈਫਰੈਂਸ ਹੁੰਦੇ ਪੋਲੀਟੀਕਲ ਤੌਰ ਤੇ ਜਿਹੜੇ ਜਮਾਤਾਂ ਨੇ ਉਹ ਵਰਤਦੀਆਂ ਰਹਿੰਦੀਆਂ ਨੇ। ਗੱਲ ਸਵੇਰ ਦੇ ਬੀਤੇ ਦਿਨ ਦੁਪਹਿਰ ਦੇ 12 ਵਜੇ ਦੀ ਆ, 12:30 ਕਾਊਂਟਰ ਇੰਟੈਲੀਜੈਂਸ ਦੇ ਅਫਸਰ ਪ੍ਰਤਾਪ ਸਿੰਘ ਬਾਜਵਾ ਦੇ ਘਰ ਚਲੇ ਜਾਂਦੇ ਨੇ। 12 ਵਜੇ ਕਰੀਬ ਪੰਜਾਬ ਦੇ ਮੁੱਖ ਮੰਤਰੀ bhagwant mann ਹੁਣ ਵੀਡੀਓ ਮੈਸੇਜ ਦੇ ਰਾਹੀਂ ਪ੍ਰਤਾਪ ਸਿੰਘ ਬਾਜਵਾ ਨੂੰ ਕਹਿੰਦੇ ਨੇ ਕਿ ਸਾਨੂੰ ਉਹ ਸੋਰਸ ਦੱਸੇ ਜਾਣ ਵੀ ਕਿੱਥੋਂ ਤੁਹਾਨੂੰ ਪਤਾ ਲੱਗਾ, ਕਿ ਤੁਹਾਡੇ ਪਾਕਿਸਤਾਨ ਦੇ ਨਾਲ ਸੰਬੰਧ ਨੇ, ਕੀ ਅੱਤਵਾਦੀਆਂ ਦੇ ਨਾਲ ਸੰਬੰਧ ਜਾਂ ਉੱਥੋਂ ਦੀ ਏਜੰਸੀ ਦੇ ਨਾਲ ਸੰਬੰਧ ਆ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਅੱਜ ਗੱਲ ਕਰਾਂਗੇ ਭਖਦੇ ਮਸਲਿਆਂ ਦੇ ਉੱਤੇ। ਪਹਿਲਾ ਮਸਲਾ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਹੋਈ FIR ਦਾ ਸੱਚ ਕੀ ਹੈ? FIR ਦੇ ਵਿੱਚ ਕਿਹੜੀਆਂ ਕਮਜ਼ੋਰ ਕੜੀਆਂ ਨੇ ਜਿਸ ਨੂੰ ਪੜ੍ਹ ਕੇ ਟਿੱਪਣੀਆਂ ਹੋ ਰਹੀਆਂ ਨੇ ਕਿ FIR ਤਾਂ ਹਾਸੋਹੀਣੀ ਹੈ? ਇਸ ਦੇ ਵਿੱਚ FIR ਕਿਸ ਵੱਲੋਂ ਦਰਜ ਕਰਵਾਈ ਗਈ ਔਰ ਇਸ ਦੇ ਮਾਇਨੇ ਕੀ ਨੇ, ਔਰ ਕਾਂਗਰਸ ਪਾਰਟੀ ਨੇ ਇਸ ਨੂੰ ਕਾਊਂਟਰ ਕਰਨ ਦੇ ਲਈ ਜਾਂ ਇਸ FIR ਦੇ ਖਿਲਾਫ ਕਿਹੜੀ ਵਿਉਂਤਬੰਦੀ ਬਣਾਈ ਹੈ? ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਕੀ ਸਟੈਂਡ ਹੈ? ਖੁਦ ਪ੍ਰਤਾਪ ਸਿੰਘ ਬਾਜਵਾ ਕਦੋਂ ਪੇਸ਼ ਹੋਣ ਜਾ ਰਹੇ ਨੇ ਪੁਲਿਸ ਦੇ ਸਾਹਮਣੇ? ਇਸ ਦੇ ਬਾਰੇ ਉਹਨਾਂ ਨੂੰ ਇੱਕ ਦਿਨ ਦਾ ਸਮਾਂ ਹੋਰ ਕਿਉਂ ਲਿਆ ਉਹਨਾਂ ਨੇ ਵਕੀਲ ਦੇ ਜ਼ਰੀਏ, ਇਸ ਤੇ ਗੱਲ ਕਰਾਂਗੇ। ਔਰ ਇਸ ਸਾਰੇ ਮਸਲੇ ਤੇ ਜਿਹੜੀ ਸਿਆਸਤ ਹੋ ਰਹੀ ਹੈ ਜਾਂ ਸਰਕਾਰ ਅੱਗੇ ਕੀ ਕੀ ਕਰ ਸਕਦੀ ਹੈ, ਇਸ ਤੇ ਗੱਲ ਕਰਾਂਗੇ। ਔਰ ਦੂਜਾ ਮਸਲਾ, ਜੋ ਪੰਜ ਮੈਂਬਰੀ ਕਮੇਟੀ ਸਰਗਰਮ ਹੈ ਬਾਗੀ ਧੜੇ ਦੀ ਜਿਹੜੀ ਮੈਂਬਰਸ਼ਿਪ ਕਰ ਰਹੀ ਹੈ, ਕਿ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਹੋਣ ਜਾ ਰਿਹਾ ਹੈ, ਉਸ ਦਾ ਨਾਮ ਕੀ ਹੋਵੇਗਾ, ਰੂਪਰੇਖਾ ਕੀ ਹੋਵੇਗੀ, ਕੀ ਉਹ ਸ਼੍ਰੋਮਣੀ ਅਕਾਲੀ ਦਲ ਜੋ ਬਾਦਲ ਦਾ ਧੜਾ ਕਹਿ ਲਓ ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਮੁਕਾਬਲਾ ਦੇਣ ਦੇ ਲਈ ਕਿਸ ਤਰ੍ਹਾਂ ਦੀ ਸਿਆਸਤ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ, ਕੀ ਕੀ ਸੰਭਾਵਨਾਵਾਂ ਨੇ, ਇਸ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ।
ਸਭ ਤੋਂ ਪਹਿਲਾਂ ਤੇ ਗੱਲ ਕਰੀਏ ਜੀ ਇਹ ਚਲੰਤ ਮਾਮਲੇ ਤੇ, ਬੜਾ ਭਖ ਗਿਆ ਮਸਲਾ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਇਸ ਵਿੱਚ ਨਿਸ਼ਾਨੇ ਤੇ ਆ ਗਏ ਆਪਣੇ ਦਿੱਤੇ ਇੱਕ ਬਿਆਨ ਦੇ ਕਰਕੇ। ਹੁਣ ਉਸ ਬਿਆਨ ਨੂੰ ਲੈ ਕੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਆਪਣੇ ਪੱਧਰ ਤੇ ਦਲੀਲਾਂ ਦੇ ਰਹੀ ਹੈ ਕਿ ਇਹ ਤੇ ਬਿਆਨ ਕੋਈ ਨਵਾਂ ਨਹੀਂ, ਅਖਬਾਰਾਂ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਜੋ ਜਾਣਕਾਰੀ ਸੀ ਉਹੀ ਪ੍ਰਤਾਪ ਬਾਜਵਾ ਨੇ ਦੱਸੀ ਅੱਗੇ ਲੋਕਾਂ ਨੂੰ ਇੰਟਰਵਿਊ 'ਚ। ਪਰ ਦੂਜੇ ਪਾਸੇ ਸਰਕਾਰ ਕਹਿੰਦੀ ਹੈ ਕਿ ਸ਼ਾਂਤੀ ਭੰਗ ਹੋਣ ਦੇ ਕਰਕੇ ਔਰ ਲੋਕਾਂ ਨੂੰ ਡਰਾਇਆ ਗਿਆ, ਔਰ FIR ਜਿਹੜੀ ਆਈ ਹੈ ਸਾਹਮਣੇ ਉਸ ਤੋਂ ਵੀ ਕਾਫੀ ਗੱਲਾਂ ਸਾਹਮਣੇ ਆਈਆਂ। ਇਸ ਦਾ ਪੱਖ ਹੁਣ ਕੀ ਹੈ? ਹਰ ਪਹਿਲੂ ਤੋਂ ਨਜ਼ਰ ਨੂੰ ਕਿਵੇਂ ਵੇਖਿਆ ਜਾਵੇ ਇਸ ਮਾਮਲੇ ਨੂੰ?
ਦੇਖੋ, ਅਗਰ ਪੰਜਾਬ ਦੀ ਕਾਨੂੰਨ ਵਿਵਸਥਾ ਦੀ ਗੱਲ ਕੀਤੀ ਜਾਵੇ ਤਾਂ ਇੰਨੀ ਚੰਗੀ ਨਹੀਂ ਹੈ, ਜਿਸ ਹਿਸਾਬ ਦੇ ਨਾਲ ਲਗਾਤਾਰ 18 19 ਦੇ ਕਰੀਬ ਜਿਹੜੇ ਹੈਂਡ ਗ੍ਰਨੇਡ ਨੇ ਉਹ ਪੰਜਾਬ ਪੁਲਿਸ ਦੇ ਥਾਣਿਆਂ ਤੇ, ਚੌਂਕੀਆਂ ਤੇ, ਜਾਂ ਇੱਥੋਂ ਤੱਕ ਕਿ ਬੀਜੇਪੀ ਦੇ ਨੇਤਾ ਮਨੋਰੰਜਨ ਕਾਲੀਆ ਦੇ ਘਰ ਵੀ ਫਟੇ ਹੈਗੇ ਨੇ। ਪੁਲਿਸ ਸਟੇਸ਼ਨ ਤੇ, ਪੁਲਿਸ ਚੌਂਕੀ ਤੇ ਜਾਂ ਕਿਸੇ ਲੀਡਰ ਤੇ ਹੈਂਡ ਗ੍ਰਨੇਡ ਦੇ ਨਾਲ ਅਟੈਕ ਹੋਣਾ, ਇਹਦਾ ਮਤਲਬ ਆ ਕਿ ਸਟੇਟ ਤੇ ਅਟੈਕ ਆ, ਸੂਬੇ ਤੇ ਅਟੈਕ ਆ, ਔਰ ਕਾਨੂੰਨ ਵਿਵਸਥਾ ਅਜਿਹੇ ਮਸਲੇ ਦੇ ਵਿੱਚ ਨਾਜ਼ੁਕ ਮੰਨੀ ਜਾਂਦੀ ਆ। ਅਖਬਾਰਾਂ ਦੇ ਵਿੱਚ ਆਪ ਐਨਾਲਿਸਿਸ ਛਪਿਆ ਕਿ ਪਿਛਲੇ ਇੰਨੇ ਮਹੀਨਿਆਂ ਦੇ ਵਿੱਚ 18 ਦੇ 19 ਦੇ ਕਰੀਬ ਆ, ਚਾਹੇ ਅੰਗਰੇਜ਼ੀ ਅਖਬਾਰਾਂ ਦੀ ਗੱਲ ਕਰ ਲਓ, ਚਾਹੇ ਹਿੰਦੀ ਅਖਬਾਰਾਂ ਦੀ ਗੱਲ ਕਰ ਲਓ, ਚਾਹੇ ਪੰਜਾਬੀ ਅਖਬਾਰਾਂ ਦੀ ਗੱਲ ਕਰ ਲਓ। ਉਹ ਇੱਕ ਵਾਕਈ ਇੱਕ ਗੰਭੀਰ ਵਿਸ਼ਾ, ਉਸ ਤੇ ਸਰਕਾਰ ਦੀ ਚੌਕਸੀ ਹੋਣੀ ਚਾਹੀਦੀ ਆ, ਦੋਨਾਂ ਸਰਕਾਰਾਂ ਦੀ ਵੀ, ਕਿਉਂਕਿ ਸਰਹੱਦੋਂ ਪਾਰ ਆ ਰਹੇ ਨੇ, ਬਰਾਬਰ ਦੀ ਜ਼ਿੰਮੇਵਾਰੀ ਆ। ਹੁਣ ਰਹੀ ਗੱਲ ਜਿਹੜੀ ਪ੍ਰਤਾਪ ਸਿੰਘ ਬਾਜਵਾ ਦੀ ਸਟੇਟਮੈਂਟ ਦਾ ਆਧਾਰ ਬਣਾ ਕੇ ਪਿਛਲੇ 2 ਦਿਨ ਤੋਂ ਇਸ ਤੇ ਸਿਆਸਤ ਹੋ ਰਹੀ ਆ, ਜਿਸ ਚੈਨਲ ਦਾ ਹਵਾਲਾ ਦਿੱਤਾ ਗਿਆ ਉਸ ਚੈਨਲ ਦੇ ਵਿੱਚ ਹਫਤਾ ਪਹਿਲਾਂ ਦੀ ਇੰਟਰਵਿਊ ਆ, ਘੱਟੋ ਘੱਟ 6 ਦਿਨ ਪੁਰਾਣੀ ਇੰਟਰਵਿਊ ਆ। ਅਚਾਨਕ ਇਹ ਇੰਟਰਵਿਊ ਦਾ ਰੈਫਰੈਂਸ ਕਿਉਂ ਆਇਆ, ਇਹਦੇ ਪਿੱਛੇ ਜਾਣਨ ਦੀ ਲੋੜ ਆ। ਕੀ ਇਹਦੇ ਪਿੱਛੇ ਕੀ ਜਿਹੜਾ ਲੁਧਿਆਣਾ ਬਾਈ ਇਲੈਕਸ਼ਨ ਆ ਉਹ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ? ਲੁਧਿਆਣਾ ਪੱਛਮੀ ਦੇ ਵਿੱਚ ਬੇਸਿਕਲੀ ਜਿਹੜਾ ਵਾ ਉਹ ਕਾਫੀ ਹਿੰਦੂ ਸਾਈਕੀ ਆ। ਕੀ ਉਸ ਸਟੇਟਮੈਂਟ ਨਾਲ ਕਾਂਗਰਸ ਦਾ ਜਿਹੜਾ ਸਿਆਸੀ ਤੌਰ ਤੇ ਡੈਮੇਜ ਕਰਨ ਦੇ ਯਤਨ ਕੀਤੇ ਜਾ ਰਹੇ ਨੇ? ਕਿਉਂਕਿ ਉਸੇ ਸੀਟ ਨੂੰ ਲੈ ਕੇ ਤਿੰਨ ਵੱਡੇ ਫੈਸਲੇ ਸਰਕਾਰ ਨੇ ਲਏ ਨੇ। ਇੱਕ ਤੇ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ ਕਿਉਂਕਿ ਉਦਯੋਗਪਤੀ ਨੇ ਕਿਹਾ ਕਿ ਸਾਡਾ ਸਮਾਂ ਵੀ ਖਰਾਬ ਹੁੰਦਾ, ਸਾਡਾ ਪੈਸਾ ਵੀ ਬਰਬਾਦ ਹੁੰਦਾ, ਤੇ ਉਹ ਜਿਹੜਾ ਸਿੰਘੂ ਤੇ ਜਿਹੜਾ ਲੱਗਾ ਸ਼ੰਭੂ ਤੇ ਉੱਧਰ ਤੇ ਖਨੌਰੀ, ਉਹ ਸਰਕਾਰ ਨੇ ਰਾਤੋਂ ਰਾਤ ਧਰਨਾ ਚੁਕਾ ਦਿੱਤਾ ਹੈਗਾ ਕਿ ਉਹ ਉਦਯੋਗਪਤੀਆਂ ਨੂੰ ਖੁਸ਼ ਕੀਤਾ। ਹੁਣ ਇੱਕ ਹੋਰ ਗੱਲ ਸਾਹਮਣੇ ਉੱਭਰ ਕੇ ਆ ਰਹੀ ਹੈ ਕਿ ਇੱਕ PSIC, ਜਿਹੜੇ Punjab State Industrial Export Corporation ਆ, ਉਹਦਾ ਕੇਸ ਵੀ ਸ਼ਾਇਦ ਸਰਕਾਰ ਵਾਪਸ ਲੈ ਲੇ, ਕਿਉਂਕਿ ਉਦਯੋਗਪਤੀ ਕਹਿੰਦੇ ਕਿ ਉਹਦੇ ਨਾਲ ਵੀ ਉਦਯੋਗ ਦਾ ਨੁਕਸਾਨ ਹੋਇਆ। ਤੀਜਾ ਇਹ ਵਾਲਾ ਜਿਹੜਾ ਮਸਲਾ ਆਇਆ ਵਾ ਕਿ ਜਿਹੜਾ ਇੱਕ 5 ਦਿਨ ਪੁਰਾਣੀ ਇੰਟਰਵਿਊ ਦਾ ਰੈਫਰੈਂਸ ਦੇ ਕੇ ਜਿਹੜੀ ਇਸ ਤੇ ਸਿਆਸਤ ਹੋ ਰਹੀ ਹੈ। ਦੂਜੀ ਗੱਲ, ਅਖਬਾਰਾਂ ਦੇ ਵਿੱਚ ਕਈ ਦਿਨਾਂ ਤੋਂ ਛਪ ਰਿਹਾ, ਚੈਨਲਾਂ ਤੇ ਡਿਬੇਟ ਹੋਈ ਆ, ਔਰ ਇੱਕ ਨੈਸ਼ਨਲ ਲੈਵਲ ਦੀ ਨੰਬਰ 1 ਅਖਬਾਰ ਮੰਨੀ ਜਾਂਦੀ ਹੈਗੀ ਆ ਦੈਨਿਕ ਭਾਸਕਰ। ਦੈਨਿਕ ਭਾਸਕਰ ਦੇ ਪੇਪਰ ਦੇ ਵਿੱਚ ਖਬਰ ਛਪੀ ਹੈਗੀ ਆ ਕਿ 50 ਦੇ ਕਰੀਬ। ਇਹ ਸਾਰੇ ਰੈਫਰੈਂਸ ਹੁੰਦੇ ਪੋਲੀਟੀਕਲ ਤੌਰ ਤੇ ਜਿਹੜੇ ਜਮਾਤਾਂ ਨੇ ਉਹ ਵਰਤਦੀਆਂ ਰਹਿੰਦੀਆਂ ਨੇ। ਹੁਣ ਆ ਜਾਓ FIR ਤੇ ਗੱਲ। ਹੁਣ FIR ਦਾ ਜਿਹੜਾ ਅੱਜ ਨਿਚੋੜ ਕੱਢਿਆ ਗਿਆ ਜਾਂ ਚੀਰ ਫਾੜ ਕੀਤਾ ਗਿਆ ਜਾਂ ਐਕਸਰੇ ਕੀਤਾ ਗਿਆ, ਉਹ ਕਮਾਲ ਦਾ ਕੀਤਾ ਗਿਆ ਕਿ ਆਖਰ ਗੱਲ ਸਵੇਰ ਦੇ ਬੀਤੇ ਦਿਨ ਦੁਪਹਿਰ ਦੇ 12 ਵਜੇ ਦੀ ਆ।
12:30 ਕਾਊਂਟਰ ਇੰਟੈਲੀਜੈਂਸ ਦੇ ਅਫਸਰ ਪ੍ਰਤਾਪ ਸਿੰਘ ਬਾਜਵਾ ਦੇ ਘਰ ਚਲੇ ਜਾਂਦੇ ਨੇ। 12 ਵਜੇ ਕਰੀਬ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਵੀਡੀਓ ਮੈਸੇਜ ਦੇ ਰਾਹੀਂ ਪ੍ਰਤਾਪ ਸਿੰਘ ਬਾਜਵਾ ਨੂੰ ਕਹਿੰਦੇ ਨੇ ਕਿ ਸਾਨੂੰ ਉਹ ਸੋਰਸ ਦੱਸੇ ਜਾਣ ਵੀ ਕਿੱਥੋਂ ਤੁਹਾਨੂੰ ਪਤਾ ਲੱਗਾ, ਕਿ ਤੁਹਾਡੇ ਪਾਕਿਸਤਾਨ ਦੇ ਨਾਲ ਸੰਬੰਧ ਨੇ, ਕੀ ਅੱਤਵਾਦੀਆਂ ਦੇ ਨਾਲ ਸੰਬੰਧ ਜਾਂ ਉੱਥੋਂ ਦੀ ਏਜੰਸੀ ਦੇ ਨਾਲ ਸੰਬੰਧ ਆ, ਜੋ ਵੀ ਹੈ ਸਾਨੂੰ ਡਿਟੇਲ। ਜੇ ਦਹਿਸ਼ਤ ਫੈਲਾਉਣ ਦੀ ਤੁਹਾਡੀ ਇਹ ਨੀਤੀ ਸੀ, ਨੀਅਤ ਸੀ, ਅਸੀਂ ਤੁਹਾਡੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਚੱਲਾਂਗੇ। ਸਰਕਾਰ ਦੇ ਹੁਕਮਾਂ ਤੇ ਬਾਅਦ ਕਾਊਂਟਰ ਇੰਟੈਲੀਜੈਂਸ ਦੇ ਟੀਮ ਅਫਸਰਾਂ ਦੀ ਉੱਥੇ ਪਹੁੰਚ ਜਾਂਦੀ, ਉਹ ਆ ਕੇ ਮੀਡੀਆ ਨੂੰ ਕਹਿੰਦੀ ਕਿ ਸਾਨੂੰ ਸੰਤੁਸ਼ਟਜਨਕ ਜਵਾਬ ਨਹੀਂ ਮਿਲਿਆ, ਫਿਰ ਪਰਚਾ ਦਰਜ ਕਰ ਦਿੱਤਾ ਜਾਂਦਾ। ਔਰ ਹੈਰਾਨੀ ਦੀ ਗੱਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਕੋਰਟ ਦਾ ਸਹਾਰਾ ਲੈਣਾ ਪੈਂਦਾ ਕਿ ਮੇਰੇ ਖਿਲਾਫ ਪਰਚਾ ਦਰਜ ਕੀਤਾ ਗਿਆ, ਮੈਨੂੰ ਕਾਪੀ ਤੇ ਦਿਓ। ਇੱਕ ਜਿਹਦੇ ਖਿਲਾਫ ਪਰਚਾ ਦਰਜ ਹੁੰਦਾ ਉਹਨੂੰ ਕਾਪੀ ਦੇਣੀ ਪੈਂਦੀ ਆ। ਉਹਨਾਂ ਨੂੰ ਕੋਰਟ ਦਾ ਸਹਾਰਾ ਲੈਣਾ ਪਿਆ ਤੇ ਕੋਰਟ ਨੇ ਕਿ ਇਮੀਡੀਏਟ ਸਰਕਾਰ ਨੂੰ ਕਿਹਾ ਕਿ ਉਹ ਜਿਹੜਾ FIR ਉਹ ਦਰਜ ਕੀਤੀ ਉਹਨੂੰ ਕਾਪੀ ਦਿਓ। ਹੁਣ ਜਿਹੜੀ ਕਾਪੀ ਸਾਹਮਣੇ ਆਈ ਹੈ ਉਹਦੇ 'ਚ FIR ਦੇ ਵਿੱਚ ਜੋ ਕੁਝ ਲਿਖਿਆ, ਜਿਹੜੇ ਸੋਸ਼ਲ ਐਕਟਿਵਿਸਟ ਨੇ ਮਾਨਕ ਗੋਇਲ, ਮਾਨਕ ਗੋਇਲ ਨੇ ਕੀ ਲਿਖਦੇ ਹੈਗੇ ਨੇ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਤੇ, ਉਹਨਾਂ ਚੰਗਾ, ਕਿਉਂਕਿ ਖੁਦ ਉਹ ਐਡਵੋਕੇਟ ਨੇ, ਕਾਨੂੰਨ ਨੂੰ ਚੰਗੀ ਤਰ੍ਹਾਂ ਸਮਝਦੇ ਹੈਗੇ ਨੇ, ਮੁੱਦਿਆਂ ਨੂੰ ਚੰਗੀ ਤਰ੍ਹਾਂ ਸਮਝਦੇ ਹੈਗੇ ਨੇ, ਪੰਜਾਬ ਦੀ ਗੱਲ ਚੰਗੀ ਤਰ੍ਹਾਂ ਕਰਦੇ ਨੇ। ਉਹ ਕੀ ਲਿਖਦੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਉੱਤੇ ਭਗਵੰਤ ਮਾਨ ਵੱਲੋਂ ਕੀਤੀ FIR ਬੜੀ ਹਾਸੋਹੀਣੀ ਆ। ਬਾਜਵਾ ਦੇ ਬਿਆਨ ਦਾ ਰੌਲਾ ਕੱਲ੍ਹ ਸਵੇਰੇ ਪੈਂਦਾ ਹੈ, ਮੁੱਖ ਮੰਤਰੀ ਤੇ ਉਸ ਦੇ ਕਰੀਬ 12 ਵਜੇ ਵੀਡੀਓ ਪਾਉਂਦੇ ਹਨ, ਦੁਪਹਿਰੇ ਪ੍ਰਤਾਪ ਸਿੰਘ ਬਾਜਵਾ ਦੇ ਘਰ ਇੰਟੈਲੀਜੈਂਸ ਦੇ ਅਫਸਰ ਵੀ ਆ ਕੇ ਚਲੇ ਜਾਂਦੇ ਹਨ। FIR ਦੀ ਇੱਕ ਸਾਈਬਰ ਸੈੱਲ ਦੀ ਕਾਂਸਟੇਬਲ ਵੱਲੋਂ ਹੈ ਜੋ ਸ਼ਾਮ ਨੂੰ ਸ਼ਿਕਾਇਤ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਡਿਊਟੀ ਤੇ ਫੇਸਬੁੱਕ ਚਲਾ ਰਹੀ ਸੀ ਤਾਂ ਪ੍ਰਤਾਪ ਸਿੰਘ ਬਾਜਵਾ ਦੀ ਇੰਟਰਵਿਊ ਸੁਣੀ ਜੋ ਪ੍ਰਤਾਪ ਸਿੰਘ ਬਾਜਵਾ ਨੇ ਅਫਸਰਾਂ ਦੇ ਜਾਣ ਤੋਂ ਬਾਅਦ ਦਿੱਤੀ। ਕਹਿੰਦੀ ਜੀ ਪ੍ਰਤਾਪ ਸਿੰਘ ਬਾਜਵਾ ਉਸ ਵਿੱਚ 50 ਗ੍ਰਨੇਡ ਦੀ ਗੱਲ ਕਰ ਰਹੇ ਸੀ ਅਤੇ ਸੋਰਸ ਵੀ ਨਹੀਂ ਦੱਸ ਰਹੇ ਸੀ। ਕਹਿੰਦੀ ਇਹੋ ਜਿਹੇ ਬਿਆਨ ਦੇ ਕੇ ਉਹਨਾਂ ਦਾ ਇਰਾਦਾ ਲੋਕਾਂ ਵਿੱਚ ਡਰ ਪੈਦਾ ਕਰਨਾ, ਸਮਾਜ ਵਿੱਚ ਸ਼ਾਂਤੀ ਨੂੰ ਭੰਗ ਕਰਨਾ ਅਤੇ ਵੱਖ-ਵੱਖ ਸਮਾਜਾਂ ਵਿੱਚ ਲੜਾਈ ਪੈਦਾ ਕਰਨ ਦਾ ਹੈ। ਨਾਲ ਉਹਨਾਂ ਕਿਹਾ ਕਿ ਇਹੋ ਜਿਹੇ ਬਿਆਨ ਜਾਣਬੁੱਝ ਕੇ ਦਿੱਤਾ ਗਿਆ ਤਾਂ ਕਿ ਪਬਲਿਕ ਵਿੱਚ ਡਰ ਪੈਦਾ ਹੋ ਸਕੇ, ਸ਼ਾਂਤੀ ਭੰਗ ਹੋ ਸਕੇ, ਇਸ ਲਈ ਉਹਨਾਂ ਤੇ ਪਰਚਾ ਦਰਜ ਕਰਨ ਲਈ ਰੁੱਕਾ ਭੇਜ ਦਿੱਤਾ ਹੈ। ਕਿੰਨਾ ਹਾਸੋਹੀਣਾ, ਇੱਕ ਦਿਨ ਸਵੇਰੇ ਮੁੱਖ ਮੰਤਰੀ ਬਿਆਨ ਦਿੰਦੇ ਨੇ, ਦੁਪਹਿਰੇ ਅਫਸਰ ਉਹਨਾਂ ਦੇ ਘਰ ਚਲੇ ਜਾਂਦੇ ਨੇ ਪ੍ਰਤਾਪ ਸਿੰਘ ਬਾਜਵਾ, ਤੇ ਸ਼ਾਮ ਨੂੰ ਇੱਕ ਕਾਂਸਟੇਬਲ ਇੰਟਰਵਿਊ ਦੇਖਦੀ ਆ, ਜਿਸ ਨਾਲ ਉਹਨਾਂ ਨੂੰ ਲੱਗਦਾ ਕਿ ਬੜਾ ਖਤਰਨਾਕ ਬਿਆਨ ਤੇ ਪਰਚਾ ਦਰਜ ਕਰਾ ਦਿੰਦੇ ਆ। ਮੁੱਖ ਮੰਤਰੀ ਸਾਹਿਬ, ਕੀ ਪੰਜਾਬ 'ਚ ਧਮਾਕੇ ਨਹੀਂ ਹੋ ਰਹੇ? ਤੁਸੀਂ ਉਹਨਾਂ ਨੂੰ ਰੋਕਣ ਤੇ ਧਿਆਨ ਦਿਓ, ਨਾ ਕਿ ਵਿਰੋਧੀਆਂ ਨਾਲ ਕਿੜ ਕੱਢਣ ਲਈ ਇਹੋ ਜਿਹੇ ਪਰਚੇ ਦਰਜ ਕਰਾਓ। ਜੇ ਝੂਠ ਦੀ ਗੱਲ ਕਰੀਏ ਤਾਂ ਕੀ ਸਰਕਾਰ ਨੇ ਝੂਠ ਨਹੀਂ ਸੀ ਬੋਲਿਆ ਕਿ ਗੋਲਡੀ ਬਰਾੜ ਫੜਿਆ ਗਿਆ? ਕੀ ਲੋਕਾਂ ਨੂੰ ਦਿਲਾਸਾ ਦੇਣ ਵਾਸਤੇ ਸੀ ਗੱਲ ਉਹ ਪਰਚਾ ਕੀਤੇ?
ਤੁਸੀਂ ਤਾਂ ਤੁਹਾਡੇ ਅਫਸਰ ਇੱਕ ਅਪਰਾਧੀ ਦਾ ਥਾਣੇ ਵਿੱਚ ਇੰਟਰਵਿਊ ਕਰਾ ਕੇ ਝੂਠ ਬੋਲਦੇ ਹੋ। ਕੋਰਟਾਂ ਵਿੱਚ ਉਹਦਾ ਪਰਚਾ ਕਿੱਥੇ ਆ? ਮੂਸੇਵਾਲੇ ਦੀ ਸਿਕਿਉਰਿਟੀ ਲੀਕ ਕਰਨ ਵਾਲੇ ਤੁਹਾਡੇ ਦਫ਼ਤਰ ਦੇ ਬੰਦਿਆਂ ਤੇ ਪਰਚਾ ਕਿੱਥੇ ਆ? ਇਹੋ ਜਿਹੀਆਂ ਗੱਲਾਂ ਦਾ ਲੋਕਾਂ ਨੂੰ ਕੀ ਫਾਇਦਾ? ਲੋਕਾਂ ਦੇ ਅਸਲ ਮੁੱਦੇ ਰੋਲਣ ਲਈ ਤੁਸੀਂ ਇਹੋ ਜਿਹੇ ਪਰਚੇ ਕਰ ਰਹੇ ਹੋ। ਰਾਜਨੀਤੀ ਕਰਨੀ ਹੈ ਤਾਂ ਮੁੱਦਿਆਂ ਦੀ ਕਰੋ, ਨਾ ਕਿ ਇਹੋ ਜਿਹੇ ਪਰਚਿਆਂ ਦੀ। ਬਾਕੀ ਅੱਗੇ ਲਿਖਦੇ ਨੇ ਕਿ ਤੁਹਾਡੇ ਕੋਲ ਕੁਰਸੀ ਸਾਰੀ ਉਮਰ ਨਹੀਂ ਤੇ ਫਿਰ ਤੁਸੀਂ ਭੁਗਤੀ ਚੱਲਿਓ ਪਰਚੇ, ਲੋਕਾਂ ਦੇ ਮਸਲੇ ਇਸ ਤਰ੍ਹਾਂ ਨਹੀਂ ਰੁਲੇ। ਹੁਣ ਸਭ ਤੋਂ ਵੱਡੀ ਸਵਾਲ ਹੈ ਕਿ ਇੱਕ ਕਾਂਸਟੇਬਲ ਦੀ ਸ਼ਿਕਾਇਤ ਤੇ, ਵੱਡੇ ਵੱਡੇ ਅਫਸਰਾਂ ਦੀ ਸ਼ਿਕਾਇਤ ਤੇ, aam aadmi party ਦੇ ਮੰਤਰੀ ਜਾਂ ਵਿਧਾਇਕਾਂ ਦੀ ਸ਼ਿਕਾਇਤ ਤੇ ਨਹੀਂ ਹੋਇਆ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸਟੇਟਮੈਂਟ ਵੇਖੀ ਉਹਨਾਂ ਨੂੰ ਸਟੇਟਮੈਂਟ ਦੇਣੀ। ਹੁਣ ਇੱਕ ਲੜਕੀ ਕਹਿੰਦੀ ਕਿ ਮੈਂ ਫੇਸਬੁੱਕ ਤੇ ਦੇਖ ਰਹੀ, ਉਹ ਡਿਊਟੀ ਦੇ ਦੌਰਾਨ ਫੇਸਬੁੱਕ ਕਿਵੇਂ ਚਲਾ ਸਕਦੀ, ਮੋਬਾਈਲ ਕਿਵੇਂ ਚਲਾ ਸਕਦੀ ਹੈ ਇੱਕ ਕਾਂਸਟੇਬਲ? ਉਹਦਾ ਕੰਮ ਉੱਥੇ ਡਿਊਟੀ ਕਰਨਾ, ਮੋਬਾਈਲ ਥੋੜ੍ਹਾ ਦੇਖਣੇ ਹੈਗੇ ਨੇ। ਹੁਣ ਇੱਕ ਚਲੋ ਉਹਨੂੰ ਬਲੀ ਦਾ ਬੱਕਰਾ ਕੁੜੀ ਨੂੰ ਬਣਾ ਦਿੱਤਾ ਹੈਗਾ। ਹੁਣ ਸਵਾਲ ਹੈ ਕਿ ਇਹ ਸਿਆਸਤ ਮਸਲਾ ਸੀਰੀਅਸ ਆ, ਪਰ ਸਿਆਸਤ ਇਸ ਤੇ ਬੇਵਜ੍ਹਾ ਹੋ ਰਹੀ ਆ। ਹੁਣ ਇਹ ਰਹੀ ਗੱਲ ਕਿ ਪੰਜਾਬ, ਕਿਉਂਕਿ ਅਸੀਂ ਬਾਰਡਰ ਸਟੇਟ ਆ, ਸਾਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ। ਦੁੱਖ ਇਸ ਗੱਲ ਦਾ ਹੈਗਾ ਕਿ ਪੰਜਾਬ ਦੇ ਸਿਆਸੀ ਲੀਡਰਾਂ ਨੇ ਕਦੀ ਵੀ ਪੰਜਾਬ ਨੂੰ ਆਪਣਾ ਪੰਜਾਬ ਨਹੀਂ ਸਮਝਿਆ। ਇਹ ਤੇ 5-5 ਸਾਲ ਦੀਆਂ ਨੌਕਰੀਆਂ ਕਰਨ ਆਉਂਦੇ ਨੇ, ਪੰਜਾਬ ਨੂੰ ਬਰਬਾਦ ਕਰਨ ਆਉਂਦੇ ਨੇ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਔਰ ਲੁੱਟਣ ਆਉਂਦੇ ਨੇ। ਕਿਸੇ ਵੀ ਪਾਰਟੀ ਨੇ, ਕਿਸੇ ਵੀ ਪਾਰਟੀ ਦੇ ਲੀਡਰ ਨੂੰ ਪੰਜਾਬ ਨੂੰ ਆਪਣਾ ਪੰਜਾਬ ਨਹੀਂ ਸਮਝਿਆ। ਜੇ ਪੰਜਾਬ ਨੂੰ ਆਪਣਾ ਪੰਜਾਬ ਸਮਝਿਆ ਹੁੰਦਾ ਤੇ ਪੰਜਾਬ ਕਦੀ ਵੀ ਸੀ ਨਹੀਂ ਉਜੜਦਾ, ਨਾ 1947 ਚ ਉਜੜਦਾ, ਨਾ 84 ਚ ਉਜੜਦਾ, ਨਾ 78 ਚ ਉਜੜਦਾ, ਨਾ ਨਸ਼ਿਆਂ ਦੀ ਮਾਰ ਦੇ ਵਿੱਚ ਉਜੜਦਾ, ਨਾ ਮਾੜੀ ਕਿਸਾਨੀ ਤੇ ਕਿਸਾਨੀ ਕਰਕੇ ਉਜੜਦਾ, ਜਿਸ ਤਰ੍ਹਾਂ ਦੇ ਹਾਲਾਤ ਨੇ। ਤੇ ਅੱਜ ਨਸ਼ਿਆਂ ਕਰਕੇ, ਡਰੱਗ ਕਰਕੇ, ਗੈਂਗਸਟਰਾਂ ਕਰਕੇ ਪੰਜਾਬ ਉਜੜਿਆ, ਕਿਉਂਕਿ ਪੰਜਾਬ ਦੀ ਲੀਡਰਸ਼ਿਪ ਨੇ ਕਦੀ ਪੰਜਾਬ ਨੂੰ ਆਪਣਾ ਪੰਜਾਬ ਵੀ ਨਹੀਂ ਸਮਝਿਆ। ਪੈਸੇ ਕਮਾਉਂਦੇ ਨੇ, ਬਾਹਰ ਸ਼ਿਫਟ ਕਰ, ਹੁਣ ਤੇ ਪੈਸੇ ਕਮਾਉਣ ਦਾ ਤਰੀਕਾ ਹੀ ਵੱਖਰਾ ਆ ਗਿਆ। ਕੰਮ ਇੱਥੇ ਹੁੰਦੇ ਨੇ ਤੇ ਪੈਸਾ ਕੈਨੇਡਾ ਤੇ ਆਸਟ੍ਰੇਲੀਆ ਸ਼ਿਫਟ ਕਰਾਇਆ ਜਾ ਰਿਹਾ ਹੈਗਾ ਕਿ ਕੱਲ੍ਹ ਨੂੰ ਜੇ ਕਿਸੇ ਹੋਰ ਪਾਰਟੀ ਦੀ ਸਰਕਾਰ, ਇੱਕਾ ਦੁੱਕਾ MLA ਵੀ ਆ ਜੂਗੇ, ਅਸੀਂ ਫੜੇ ਨਹੀਂ ਜਾਵਾਂਗੇ, ਪਰ ਸਭ ਫੜੇ ਜਾਣੇ ਹੈਗੇ ਨੇ। ਹੁਣ ਰਹੀ ਗੱਲ ਕਿ ਇਹ ਜਿਹੜਾ ਮਸਲਾ ਗੰਭੀਰ ਹੈ, ਚਿੰਤਾ ਵਾਲੀ ਗੱਲ ਆ ਗਈ ਆ। ਪਰ ਹੁਣ ਦੇਖੋ ਪ੍ਰਤਾਪ ਸਿੰਘ ਬਾਜਵਾ ਨੂੰ ਬੁਲਾਇਆ, ਉਹ ਕਹਿੰਦੇ ਕਿ ਮੇਰੇ ਕੋਲ FIR ਦੀ ਕਾਪੀ ਨਹੀਂ, ਉਹਨਾਂ ਨੇ ਵਕੀਲ ਭੇਜਤਾ। ਅੱਜ ਕਾਂਗਰਸ ਪਾਰਟੀ ਨੇ ਵੀ ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤੇ ਨੇ, ਧਰਨੇ ਵੀ ਦਿੱਤੇ ਹੈਗੇ ਨੇ, ਪੁਤਲੇ ਵੀ ਸਰਕਾਰ ਦੇ ਸਾੜੇ ਨੇ। ਇੱਥੋਂ ਤੱਕ ਕਿ ਕਾਂਗਰਸ ਪਾਰਟੀ ਦੀ ਜਿਹੜੇ ਦਿੱਲੀ ਬੈਠੀ ਲੀਡਰਸ਼ਿਪ ਆ, ਚਾਹੇ ਉਹ ਜੈਰਾਮ ਰਮੇਸ਼ ਨੇ, ਚਾਹੇ ਮਨੀਸ਼ ਤਿਵਾੜੀ ਨੇ, ਉਹਨਾਂ ਨੇ ਵੀ ਟਵੀਟ ਕੀਤਾ ਕਿ ਪੰਜਾਬ ਸਰਕਾਰ ਕਰ ਕੀ ਰਹੀ ਹੈ। ਠੀਕ ਹੈ, ਪੋਲੀਟੀਕਲ ਲੀਡਰ ਦੇ ਪੋਲੀਟੀਕਲ ਬਿਆਨ ਹੁੰਦੇ ਨੇ, ਪਰ ਇਹ 7 ਦਿਨ ਪੁਰਾਣਾ, 5 ਦਿਨ ਪੁਰਾਣੀ ਇੰਟਰਵਿਊ ਹਿੰਦੀ ਅਖਬਾਰ 'ਚ ਛਪੀ ਹੋਵੇ, ਉਹ ਰੈਫਰੈਂਸ ਦੇ ਕੇ ਲੀਡਰ ਬਿਆਨ ਦਿੰਦੇ ਹੈਗੇ ਨੇ। ਪਰ ਹੁਣ ਸਰਕਾਰ ਜਾਂਚ ਕਰਨੀ ਚਾਹੀਦੀ ਹੈ, ਪਹਿਲਾਂ ਜਾਂਚ ਹੋਣੀ ਚਾਹੀਦੀ ਹੈ। ਹੁਣ ਪਰਚਾ ਦਰਜ ਹੋ ਗਿਆ, ਹੁਣ ਇਹਦੇ 'ਚ ਜਿਹੜਾ ਕਾਨੂੰਨ ਕੀ ਕਹਿੰਦਾ ਕਿ 3 ਸਾਲ ਦੀ ਸਜ਼ਾ ਹੋ ਸਕਦੀ ਹੈ।
ਕੀ ਹੁਣ ਦੇਖਣ ਵਾਲੀ ਗੱਲ ਹੋ ਗਈ ਕਿ ਪ੍ਰਤਾਪ ਸਿੰਘ ਬਾਜਵਾ ਇਸ ਮਸਲੇ ਦੇ ਵਿੱਚ ਆਪਣੀ ਗ੍ਰਿਫਤਾਰੀ ਦਿੰਦੇ ਨੇ, ਉਹ ਜ਼ਮਾਨਤ ਅਪਲਾਈ ਕਰਦੇ ਕਿ ਨਹੀਂ ਕਰਦੇ ਹੈਗੇ ਨੇ, ਇਹ ਗੱਲ। ਪਰ ਨਾਲ ਇੱਕ ਇਹ ਵੀ ਇੱਕ ਵੱਡਾ ਸਬਕ ਹੈਗਾ ਕਿ ਪਹਿਲਾਂ ਤੋਲੋ ਫਿਰ ਬੋਲੋ। ਪਰ ਇਹ ਮਸਲਾ ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਆ, ਤੁਹਾਨੂੰ ਰੈਫਰੈਂਸ ਦੇ ਕੇ ਗੱਲ ਕਰਨੀ ਚਾਹੀਦੀ ਸੀ ਕਿ ਫਲਾਣੇ ਅਖਬਾਰ 'ਚ ਛਪੀ ਸੀ ਜਾਂ ਫਲਾਨੀ ਅਖਬਾਰ ਨੇ ਐਨਾਲਿਸਿਸ ਕੀਤਾ, ਮੈਂ ਤਾਂ ਉਹਦੇ 'ਚ ਕੀਤਾ ਹੈਗਾ। ਪਰ ਹੋ ਸਕਦਾ ਜਦੋਂ ਕਾਨੂੰਨੀ ਬਹਿਸ ਹੋਊਗੀ ਉਹਦੇ 'ਚ ਜਵਾਬ ਦੇਣਗੇ। ਪਰ ਪੰਜਾਬ ਦੇ ਬਹੁਤ ਵੱਡੇ ਮਸਲੇ ਨੇ, ਉਹਨਾਂ ਤੇ ਗੱਲ ਹੋਣੀ ਚਾਹੀਦੀ ਹੈ। ਔਰ ਇਹ ਵੀ ਹੈ ਕਿ ਪੰਜਾਬ ਸਰਕਾਰ ਪਿਛਲੇ ਕਈ ਦਿਨਾਂ ਤੋਂ ਯੂ ਟਰਨ ਲੈ ਰਹੀ ਸੀ। ਸਰਕਾਰ ਦੀ ਕਾਰਗੁਜ਼ਾਰੀ ਤੇ ਕਿੰਤੂ ਪਰੰਤੂ ਹੋ ਗਿਆ ਵੀ ਤੁਸੀਂ ਪਖਾਨਿਆਂ ਤੇ ਟੱਟੀਆਂ ਤੇ ਉਦਘਾਟਨ ਕਰਵਾਏ, ਇੱਥੋਂ ਤੱਕ ਕਿ ਕਈ ਸਕੂਲਾਂ ਦੇ ਜਿਹੜੇ ਜਨ ਗਣ ਮਨ ਲਿਖਿਆ ਸੀ ਰਾਸ਼ਟਰੀ ਗੀਤ, ਤੁਸੀਂ ਉੱਥੇ ਬੋਰਡ ਲਾ ਦਿੱਤੇ ਹੈਗੇ ਨੇ, ਉਹ ਵੀ ਇੱਕ ਜੁਰਮ ਆ। ਤੁਸੀਂ ਉਹ ਜਨ ਗਣ ਮਨ ਜਿਹੜਾ ਸਾਡਾ ਰਾਸ਼ਟਰੀ ਗੀਤ ਆ, ਜਿੱਥੇ ਉਹਦੀ ਧੁਨ ਵੀ ਹੋਵੇ ਤੇ ਸਾਨੂੰ ਖੜ੍ਹੇ ਹੋਣਾ ਪੈਂਦਾ, ਅਸੀਂ ਇੰਨਾ ਅਦਬ ਤੇ ਇੰਨਾ ਸਤਿਕਾਰ ਕਰਦੇ ਹਾਂ, ਉਹ ਦੀਵਾਰ ਤੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਲਿਖਿਆ, ਉੱਥੇ ਮੰਤਰੀ ਨੇ ਉਦਘਾਟਨ ਕੀਤਾ ਹੈਗਾ ਤੇ ਉਹ ਉੱਤੇ ਉਹ ਵੀ ਪਰਚਾ ਦਰਜ ਬਣਦਾ ਹੈਗਾ। ਕਈਆਂ ਨੂੰ ਬੋਰਡ ਨਹੀਂ ਮਿਲਿਆ ਹੈਗਾ, ਉਹਨਾਂ ਨੇ ਕਿਸੇ ਗੁਆਂਢੀਆਂ ਦੀ ਕੰਧ ਤੇ ਬੋਰਡ ਲਾਤਾ, ਉਹ ਵੀ ਪਰਚਾ ਦਰਜ ਆ। ਅਜਿਹੀ ਸਥਿਤੀ ਦੇ ਵਿੱਚ ਬਹੁਤ ਸਾਰੇ ਅਜਿਹੇ ਮਸਲੇ ਨੇ, ਐਮਐਲਏ ਇਹਨਾਂ ਦੇ ਵਿਵਾਦਾਂ ਦੇ ਵਿੱਚ ਰਹੇ ਨੇ, ਐਮਐਲਏ ਦੇ ਜਿਹੜੇ ਸਰਪੰਚ ਨੇ ਨਸ਼ਾ ਵੇਚ ਰਹੇ ਨੇ, ਐਮਐਲਏ ਮਾਫੀ ਮੰਗ ਰਹੇ ਨੇ, ਕਿਸਾਨ ਬੀਬੀਆਂ ਘੇਰ ਰਹੀਆਂ ਨੇ। ਉਹ ਬਹੁਤ ਇਹਨਾਂ ਦਿਨਾਂ ਦੇ ਵਿੱਚ ਸਰਕਾਰ ਨੂੰ ਬਹੁਤ ਬੈਕਫੁੱਟ ਤੇ ਆਉਣਾ ਪਿਆ। ਇਹ ਇੱਕ ਨਵਾਂ ਹੈ ਨਾਜ਼ੁਕ ਮਸਲਾ, ਔਰ ਨਾਜ਼ੁਕ ਮਸਲੇ ਤੇ ਸਿਆਸਤ ਨਹੀਂ ਹੁੰਦੀ, ਨਾਜ਼ੁਕ ਮਸਲੇ ਤੇ ਗੰਭੀਰਤਾ ਦਿਖਾਈ ਜਾਂਦੀ ਹੈ, ਸੰਵੇਦਨਸ਼ੀਲ ਮਸਲਾ ਉਹ 'ਤੇ ਸੁਹਿਰਦਤਾ ਦਿਖਾਈ ਜਾਂਦੀ ਹੈਗੀ ਆ, ਉਹ 'ਤੇ ਸਬਰ ਕਰਨਾ ਪੈਂਦਾ, ਸਬਰ ਦੇ ਨਾਲ ਸਿਆਸਤ ਕਰਨੀ ਪੈਂਦੀ ਹੈਗੀ ਆ। ਔਰ ਇਹਨੂੰ ਐਡਾ ਵੱਡਾ ਮੁੱਦਾ ਜਿਹੜਾ ਜਿਸ 'ਤੇ ਬੜੀ ਗੰਭੀਰਤਾ ਦੇ ਨਾਲ ਨੋਟਿਸ ਲੈਣਾ ਚਾਹੀਦਾ, ਅਸੀਂ ਉਸ 'ਤੇ ਪੰਜਾਬ ਦੇ ਲੋਕ ਜਿਹੜੀ ਆ ਉਸ 'ਤੇ ਸਿਆਸਤ ਕਰ ਰਹੇ। ਪਰ ਪੂਰਾ ਜਿਹੜਾ ਮਸਲਾ ਜਿਹੜੇ ਪੱਤਰਕਾਰ ਸਾਥੀ ਨੇ ਰਤਨਦੀਪ ਸਿੰਘ ਧਾਲੀਵਾਲ, ਕਿਉਂਕਿ ਉਹ ਵੀ ਕਾਫੀ ਨਜ਼ਰ ਰੱਖਦੇ ਨੇ, ਉਹਨਾਂ ਨੇ ਵੀ ਪ੍ਰੋਗਰਾਮ ਵੀ ਕੀਤਾ ਤੇ ਉਹਨਾਂ ਨੇ ਆਪਣੇ ਫੇਸਬੁੱਕ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਲਿਖਿਆ ਗਿਆ ਕਿ ਇਹ ਉਸ ਮੁੱਦੇ ਦੇ ਨਾਲ ਰਿਲੇਟ ਤਾਂ ਨਹੀਂ ਕਰਦਾ ਜਿਹਦੇ 'ਚ ਇਹ ਚਰਚਾ ਕਿ ਕੋਈ ਕਾਂਗਰਸ ਪਾਰਟੀ ਦਾ ਲੀਡਰ aam aadmi party ਦੇ ਦੋ ਵੱਡੇ ਲੀਡਰਾਂ ਨੂੰ ਮਿਲਿਆ ਗਾ, ਲੁਧਿਆਣਾ ਏਜੰਡਾ, ਕਿਤੇ ਉਹ ਕੋਰਿਲੇਟ ਤਾਂ ਨਹੀਂ ਕੀਤਾ ਜਾ ਰਿਹਾ ਹੈਗਾ ਕਿ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਦਿੱਲੀ ਤੋਂ ਇੱਕ ਨਵਾਂ ਸ਼ਬਦ ਆਇਆ ਰਾਹੁਲ ਗਾਂਧੀ ਨੇ ਦਿੱਤਾ ਹੈਗਾ ਜਾਂ ਖੜਗੇ ਸਾਹਿਬ ਨੇ ਕੀਤਾ ਹੈਗਾ, ਉਹਦੀ ਅਗਾਂਹ ਪ੍ਰੋੜਤਾ ਰਾਜਾ ਅਮਰਿੰਦਰ ਸਿੰਘ ਵੜਿੰਗ ਵੀ ਕਰਦੇ ਹੈਗੇ ਨੇ ਕਿ ਕਾਂਗਰਸ ਪਾਰਟੀ ਦੇ ਵਿੱਚ ਕਿਹੜੇ ਸਲੀਪਰ ਸੈੱਲ ਨੇ, ਉਹ ਬੀਜੇਪੀ ਦੇ ਸਲੀਪਰ ਸੈੱਲ ਨੇ ਜਾਂ aam aadmi party ਦੇ ਸਲੀਪਰ ਸੈੱਲ ਨੇ। ਸਲੀਪਰ ਸੈੱਲ ਅਸਲ ਦੇ ਵਿੱਚ ਜਿਹੜੀਆਂ ਸਾਡੇ ਮੁਲਕ ਦੀਆਂ ਵਿਦੇਸ਼ੀ ਤਾਕਤਾਂ ਨੇ, ਉਹਨਾਂ ਨੇ ਇੰਡੀਆ ਦੇ ਵਿੱਚ ਆਪਣੇ ਸਲੀਪਰ ਸੈੱਲ ਪੈਦਾ ਕੀਤੇ ਨੇ ਤੇ ਹੁਣ ਪੋਲੀਟੀਕਲ ਪਾਰਟੀਆਂ ਦੇ ਵਿੱਚ ਸਲੀਪਰ ਸੈੱਲ ਪੈਦਾ ਹੋ ਰਹੇ ਨੇ। ਤੇ ਜਿਹੜੇ ਸਲੀਪਰ ਸੈੱਲ ਹੁੰਦੇ ਨੇ ਉਹ ਦੇਸ਼ ਵਾਸਤੇ ਵੀ ਮਾੜੇ ਹੁੰਦੇ ਨੇ, ਪੰਜਾਬ ਵਾਸਤੇ ਵੀ ਮਾੜੇ, ਸਮਾਜ ਵਾਸਤੇ ਵੀ ਮਾੜੇ, ਦੇਸ਼ ਵਾਸਤੇ ਵੀ ਮਾੜੇ ਔਰ ਇੱਕ ਪੋਲੀਟੀਕਲ ਜਮਾਤ ਵਾਸਤੇ ਵੀ ਮਾੜੇ। ਉਹ ਸਲੀਪਰ ਸੈੱਲ ਕਿਹੜੇ ਨੇ? ਇਹ ਸਾਰਾ ਜਿਹੜਾ ਮਸਲਾ ਬੜਾ ਇਹਨੂੰ ਗੰਭੀਰਤਾ ਦੇ ਨਾਲ ਦੇਖਣ ਵਾਲੀ ਗੱਲ, ਪਰ ਜ਼ਿਆਦਾ ਇਹ ਜਿਹੜਾ ਮਸਲਾ ਵਾ ਉਹ ਸਾਰੇ ਦਾ ਸਾਰਾ ਲੁਧਿਆਣਾ ਤੇ ਫੋਕਸ ਹੁੰਦਾ। ਤੁਸੀਂ ਦੇਖੋ ਨਾ ਕਿ ਕੱਲ੍ਹ ਦੇ aam aadmi party ਦੀ ਪੂਰੀ ਲੀਡਰਸ਼ਿਪ ਪੂਰੀ ਲੀਡਰਸ਼ਿਪ ਜਿਹੜੀ ਆ ਪ੍ਰਤਾਪ ਸਿੰਘ ਬਾਜਵਾ ਤੇ ਰਾਸ਼ਨ ਪਾਣੀ ਲੈ ਕੇ ਚੜ੍ਹੀ ਹੋਈ ਆ। ਉਧਰ ਇਹ ਪੂਰੇ ਦੇ ਪੂਰੇ ਇਹਨਾਂ ਦੇ ਹੱਕ 'ਚ ਕਈ ਆਏ ਨੇ, ਕਈ ਹਜੇ ਚੁੱਪ ਕਰਕੇ ਬੈਠੇ ਹੈਗੇ ਨੇ ਕਿ ਇਸ ਤੇ ਗੱਲ ਕਰਨੀ ਕਿ ਨਹੀਂ ਕਰਨੀ। ਪਰ ਭਗਵੰਤ ਮਾਨ ਸਾਹਿਬ ਦੀ ਸਟੇਟ ਤੋਂ ਬਾਅਦ ਸਮੁੱਚੀ aam aadmi party ਦੇ ਉਹਨਾਂ ਲੀਡਰਾਂ ਨੇ ਦੇ ਤੇਰੀ ਤੇ ਬਿਆਨ ਤੇ ਬਿਆਨ, ਪ੍ਰੈਸ ਕਾਨਫਰੰਸ ਤੇ ਪ੍ਰੈਸ ਕਾਨਫਰੰਸ, ਸਟੇਟਮੈਂਟ ਤੇ ਸਟੇਟਮੈਂਟ ਦੇ ਦਿੱਤੀ ਹੈਗੀ ਆ। ਔਰ ਦੂਜੀ ਗੱਲ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਕੀ ਪੰਜਾਬ ਦੇ ਲੀਡਰਾਂ ਨੂੰ ਇਹ ਪਤਾ ਨਹੀਂ ਲੱਗਾ ਕਿ ਕਾਂਗਰਸ ਪਾਰਟੀ ਦੇ ਕਿਹੜੇ ਵੱਡੇ ਲੀਡਰ ਦੀ ਜਿਹੜੀ ਆ aam aadmi party ਦੇ ਲੀਡਰਾਂ ਦੇ ਨਾਲ ਗੱਲਬਾਤ ਹੋਈ ਹੈ? ਉਹ ਲੀਡਰ ਕੌਣ ਆ? ਕਾਂਗਰਸ ਪਾਰਟੀ ਵੱਲੋਂ ਵੀ ਕੌਣ ਆ ਤੇ aam aadmi party ਵੱਲੋਂ ਵੀ ਕੌਣ ਆ? ਇਹ ਵੀ ਇੱਕ ਇਸ ਮਸਲੇ ਦੇ ਨਾਲ ਬਹੁਤ ਵੱਡਾ ਰਿਲੇਸ਼ਨ ਬਣਦਾ, ਰਿਲੇਟ ਕਰਦਾ ਹੈਗਾ। ਪਰ ਜਿੱਥੋਂ ਤੱਕ ਅਗਰ ਪੰਜਾਬ ਦੀ ਓਵਰਆਲ ਆਪਾਂ ਸਿਕਿਉਰਿਟੀ ਦੀ ਜਾਂ ਸੀਕ੍ਰੇਸੀ ਦੀ ਗੱਲ ਕੀਤੀ ਜਾਵੇ, ਇਹ ਬੜੇ ਨਾਜ਼ੁਕ ਮਸਲੇ ਹੈਗੇ ਨੇ ਔਰ ਪੰਜਾਬ ਦੇ ਸਮੁੱਚੇ ਲੀਡਰਸ਼ਿਪ ਨੂੰ ਸਮਝਣੇ ਚਾਹੀਦੇ ਹੈਗੇ ਨੇ ਕਿ ਅੱਗ ਦੇ ਨਾਲ ਨਾ ਖੇਡੋ। ਸਾਡਾ ਪੰਜਾਬ ਪਹਿਲਾਂ ਹੀ ਬੜਾ ਪੰਜਾਬ ਦਾ ਨੁਕਸਾਨ ਹੋਇਆ, ਹੋਰ ਪੰਜਾਬ ਨੁਕਸਾਨ ਨਹੀਂ ਝੱਲ ਸਕਦਾ। ਤੁਸੀਂ ਸੱਤਾ ਦੀ ਕੁਰਸੀ, ਤੁਸੀਂ ਸੱਤਾ ਦੇ ਲੋਭੀ ਹੋ ਸਕਦੇ ਹੋ, ਪਰ ਪੰਜਾਬ ਨੂੰ ਪੰਜਾਬ ਰਹਿਣ ਦਿਓ। ਪੰਜਾਬ ਅੱਗੇ ਬਹੁਤ ਬਰਬਾਦ ਹੋ ਚੁੱਕਾ, ਪੰਜਾਬ ਨੂੰ ਹੁਣ ਸੰਭਾਲਣ ਵਾਲਾ ਕੋਈ ਨਹੀਂ ਹੈ, ਪੰਜਾਬ ਨੂੰ ਮੁੜ ਆਪਣੇ ਪੈਰਾਂ ਤੇ ਖੜਾ ਕਰਨ ਵਾਲਾ ਕੋਈ ਹਜੇ ਤੱਕ ਲੀਡਰ ਨਹੀਂ ਦਿਖ ਰਿਹਾ। ਤੇ ਅਸੀਂ ਹੋਰ ਬਲਦੀ ਦੇ ਤੇਲ ਪਾ ਰਹੇ ਹਾਂ, ਤੇ ਜੇ ਅਸੀਂ ਬਲਦੀ ਦੇ ਤੇਲ ਪਾ ਰਹੇ ਹਾਂ ਤੇ ਜੇ ਤੁਸੀਂ ਇਹ ਸੋਚ ਕੇ ਚੱਲ ਰਹੇ ਹੋ ਕਿ ਅੱਗ ਗਵਾਂਢੀਆਂ ਦੇ ਘਰ ਹੀ ਲੱਗਣੀ ਜਾਂ ਗਵਾਂਢੀਆਂ ਨੂੰ ਲੱਗਣੀ ਤੇ ਅਸੀਂ ਬਚ ਜਾਂਗੇ, ਫਿਰ ਅੱਗ ਤੇ ਫੈਲਦੀ ਆ ਤੇ ਫਿਰ ਸਾਰੇ ਸੜਦੇ ਹੈਗੇ ਨੇ। ਉਹਦੇ 'ਚ ਇਹ ਨਹੀਂ ਹੈ ਕਿ ਇੱਕ ਘਰ ਛੱਡ ਦੂਗੇ ਦੂਜੇ ਘਰ ਅੱਗ ਲੱਗੂ। ਇਸ ਕਰਕੇ ਪੰਜਾਬ ਦੀ ਲੀਡਰਸ਼ਿਪ ਨੂੰ ਸਮਝਣਾ ਚਾਹੀਦਾ। ਪਰ ਬਦਕਿਸਮਤੀ ਨਾਲ ਪਿਛਲੇ 3-4 ਦਹਾਕਿਆਂ ਤੋਂ ਪੰਜਾਬ ਦੀ ਲੀਡਰਸ਼ਿਪ ਨੇ ਸਮਝਿਆ ਹੀ ਨਹੀਂ ਪੰਜਾਬ ਨੂੰ। ਨਹੀਂ ਤੇ ਭਾਰਤ ਸੋਨੇ ਦੀ ਚਿੜੀ ਕਹਿੰਦੇ ਨਾ, ਪੰਜਾਬ ਸੋਨੇ ਦੀ ਚਿੜੀ ਸੀ, ਤੇ ਅਸੀਂ ਇਹ ਸੋਨੇ ਦੀ ਚਿੜੀ ਦਾ ਕੀ ਹਾਲ ਕਰ ਦਿੱਤਾ ਹੈਗਾ, ਸਹਿਜੇ ਅੰਦਾਜ਼ਾ ਲਗਾ ਸਕਦੇ ਕਿ ਅਸੀਂ ਇੱਥੋਂ ਤੱਕ ਜਿਹੜੇ ਸੂਬੇ 16ਵੇਂ 16ਵੇਂ ਨੰਬਰ ਤੇ ਹੁੰਦੇ, ਉਹ ਅੱਜ ਪਹਿਲੇ ਪਹਿਲੇ ਨੰਬਰ ਤੇ ਆ ਗਏ, ਤੇ ਜਿਹੜੇ ਅਸੀਂ ਪਹਿਲੇ ਨੰਬਰ ਤੇ ਹੈਗੇ ਸੀ ਉਹ ਅਸੀਂ 16ਵੇਂ ਨੰਬਰ ਤੇ ਬੈਠੇ ਹੈਗੇ।
ਇੱਕ ਇਹ ਗੰਭੀਰ ਮਸਲਾ ਦੇਖਦੇ ਇਹਦੇ ਤੇ ਕੀ ਬਣਦਾ, ਕਿੱਥੇ ਕੌਣ ਯੂ ਟਰਨ ਲੈਂਦਾ ਕਿ ਨਹੀਂ ਲੈਂਦਾ। ਔਰ ਅਗਲਾ ਮਸਲਾ ਇੱਕ ਪੋਲੀਟੀਕਲ ਹੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਨੂੰ ਲੈ ਕੇ ਪਾਰਟੀ ਵਿੱਚ ਭਾਵੇਂ ਸਭ ਕੁਝ ਠੀਕ ਨਾ ਹੋਵੇ, ਹਲਚਲ ਹੋਵੇ, ਧੜੇਬੰਦੀਆਂ ਹੋਣ, ਪਰ ਬਗਾਨੇ ਵੀ ਇਸ ਪਾਰਟੀ ਦੀ ਜਿਹੜੀ ਹੈ ਕਹਿੰਦੇ ਕਾਮਨਾ ਕਰਦੇ ਰਹੇ ਆ, ਚਾਹੇ ਭਾਜਪਾ ਦੇ ਲੀਡਰ ਨੇ ਚਾਹੇ ਕਾਂਗਰਸ ਦੇ, ਕਿ ਪਾਰਟੀ ਦਾ ਜਿੰਦਾ ਰਹਿਣਾ ਬੜਾ ਜ਼ਰੂਰੀ ਹੈ। ਪਰ ਪਾਰਟੀ ਇੱਕ ਜਿੰਦਾ ਰਹੇ ਖੇਤਰੀ ਕਿ ਕਈ ਪੈਦਾ ਹੋ ਜਾਣ, ਇਹਦੇ ਬਾਰੇ ਬੜੀਆਂ ਹੁਣ ਸੰਭਾਵਨਾਵਾਂ ਬਣ ਗਈਆਂ ਨੇ। ਖਾਸ ਕਰਕੇ ਹੁਣ ਬਾਗੀ ਧੜਾ ਜਿਹੜਾ, ਉਹ ਇੱਕ ਗੱਲ ਤਾਂ ਕਲੀਅਰ ਹੋ ਗਈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਦੁਬਾਰਾ ਪ੍ਰਧਾਨ ਬਣਨ ਦੇ ਨਾਲ ਉਹ ਹਾਲੇ ਹਾਮੀ ਨਹੀਂ ਭਰ ਰਹੇ। ਉਹਨਾਂ ਨੇ ਤੇ ਬੇਸ਼ੱਕ ਕਹਿ ਦਿੱਤਾ ਹੱਥ ਜੋੜ ਕੇ ਕਿ ਵਾਪਸ ਆ ਜਾਓ ਭਰਾਓ, ਜੇ ਰੁੱਸੇ ਵੀ ਹੋ ਤਾਂ ਆਪਾਂ ਰਲ ਮਿਲ ਕੇ ਬਚਾਉਣਾ ਹੈ, ਪੰਜਾਬ ਦੀ ਗੱਲ ਕਰਨੀ ਹੈ, ਨੰਬਰ 1 ਸੂਬਾ ਬਣਾਉਣਾ ਹੈ। ਪਰ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਦੀ ਲਗਾਤਾਰ ਚੱਲ ਰਹੀ ਭਰਤੀ, ਕੀ ਇੱਥੋਂ ਇਹ ਸਮਝ ਲਿਆ ਜਾਵੇ ਕਿ ਪਾਰਟੀ ਹੋਂਦ ਵਿੱਚ ਆਈ ਖੜੀ ਹੈ, ਬਸ ਐਲਾਨ ਹੋਣਾ ਬਾਕੀ ਹੈ?
ਦੇਖੋ, ਅਕਾਲੀਆਂ ਨੇ ਪਹਿਲਾਂ ਵੀ ਆਪਸੀ ਧੜੇਬਾਜ਼ੀ ਕਰਕੇ, ਆਪਸੀ ਫੁੱਟਬਾਜ਼ੀ ਕਰਕੇ, ਆਪਣੀ ਈਗੋ ਕਰਕੇ ਕੁੱਟ ਖਾਧੀ ਹੈਗੀ। ਜਦੋਂ ਇਹਨਾਂ ਨੂੰ ਕੁੱਟ ਪੈਂਦੀ ਹੈਗੀ, ਫਿਰ ਕੁਝ ਚਿਰ ਬਾਅਦ ਇਹ ਇਕੱਠੇ ਹੋ ਜਾਂਦੇ। ਪਹਿਲਾਂ ਵੀ ਅਕਾਲੀ ਦਲ ਬਹੁਤ ਬਣੇ ਨੇ ਪੰਜਾਬ ਦੇ ਵਿੱਚ, ਸਭ ਤੋਂ ਵੱਧ ਪੂਰੇ ਇੰਡੀਆ ਦੀ ਗੱਲ ਕੀਤੀ ਜਾਵੇ, ਖੇਤਰੀ ਪਾਰਟੀ ਇੱਕ ਇਹੋ ਪਾਰਟੀ ਹੈ ਜਿਹਦੀਆਂ 10-12 ਉਸ ਪਾਰਟੀ ਚੋਂ, ਖੇਤਰੀ ਪਾਰਟੀ ਚੋਂ ਹੀ ਇੰਨੀਆਂ ਪਾਰਟੀਆਂ ਨਿਕਲੀਆਂ। ਤੁਸੀਂ ਦੇਖ ਲਓ, ਨੈਸ਼ਨਲ ਕਾਨਫਰੰਸ ਅਜੇ ਤੱਕ ਇੱਕ ਆ, PDP ਇੱਕ ਆ, ਇੰਡੀਅਨ ਨੈਸ਼ਨਲ ਲੋਕ ਦਲ ਆ, ਉਹਦੇ ਜ਼ਰੂਰ ਹੈ ਕਿ ਪੋਤਿਆਂ ਦੀ ਨਿਕਲੀ, ਪਰ ਬਾਕੀ ਤੁਸੀਂ ਦੇਖ ਲਓ, ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਹੋਰ ਅਕਾਲੀ ਦਲ ਬਣ ਜਾਊਗਾ, ਜਿਹੜਾ ਇਹ ਚੰਦੂਮਾਜਰਾ ਸਾਹਿਬ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਜਾਂ ਮਨਪ੍ਰੀਤ ਸਿੰਘ ਇਆਲੀ ਹੋਣੀਂ ਤਿਆਰ ਕਰ ਰਹੇ ਹੈਗੇ ਨੇ। ਉਹਦੇ ਨਾਲ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੈ ਤੇ ਪੰਜਾਬ ਨੂੰ ਕੋਈ ਨੁਕਸਾਨ ਵੀ ਨਹੀਂ ਹੈਗਾ। ਨੁਕਸਾਨ ਇਹਨਾਂ ਦੇ ਸਾਰਿਆਂ ਦੇ ਨਿੱਜੀ ਹੈਗੇ, ਚੌਧਰੀ ਆ, ਚੌਧਰਪੁਣੇ ਦਾ ਮਸਲਾ ਹੈਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਕਹਿੰਦੇ ਹੁੰਦੇ ਨਾ ਕਿ ਥੈਲੇ ਚੋਂ ਬਿੱਲੀ ਬਾਹਰ ਆ ਗਈ। ਸੁਧਾਰ ਲਹਿਰ ਵਾਲਿਆਂ ਦੇ ਨਾਲ ਉਹ ਕਹਾਵਤ ਜਿਹੜੀ ਅਖਾਣ ਪੂਰੀ ਢੁੱਕਦੀ ਹੈਗੀ ਆ ਕਿ ਤੁਹਾਨੂੰ ਇਹ ਲੱਗਦਾ ਸੀ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਅੰਡਰ ਕੰਮ ਨਹੀਂ ਕਰ ਸਕਦੇ, ਸਾਨੂੰ ਨਵਾਂ ਧੜਾ ਬਣਾ ਲੈਣਾ ਚਾਹੀਦਾ, ਉਹਨਾਂ ਨੇ ਨਵਾਂ ਧੜਾ ਬਣਾ ਲਿਆ। ਹੁਣ ਜਦੋਂ ਇਹ ਕਹਿ ਰਹੇ ਸੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮ ਨੂੰ ਜਿਹੜਾ ਵਾ ਮੈਂਬਰਸ਼ਿਪ ਨੂੰ ਲੈ ਕੇ ਲਾਗੂ ਨਹੀਂ ਕਰ ਰਹੇ, ਸਾਡੀ ਜਿਹੜੀ ਕਿਉਂਕਿ ਇਲੈਕਸ਼ਨ ਕਮਿਸ਼ਨ ਹੈ, ਤੇ ਫਿਰ ਅਕਾਲੀ ਦਲ ਨੂੰ ਪੰਜਾਬ 'ਚੋਂ ਕੌਣ ਹਰਾ ਸਕਦਾ? ਪਰ ਪ੍ਰੋਬਲਮ ਇਹ ਹੈ ਕਿ ਕੋਈ ਸੁਖਬੀਰ ਸਿੰਘ ਬਾਦਲ ਦੇ ਨਾਲ ਅੰਡਰ ਕੰਮ ਨਹੀਂ ਕਰਨਾ ਚਾਹੁੰਦਾ, ਕੋਈ ਨਾਲ ਰਲ ਕੇ ਨਹੀਂ ਕਰਨਾ ਚਾਹੁੰਦਾ। ਪਰ ਅਕਾਲੀ ਦਲ ਖਾਸ ਕਰਕੇ ਸਿੱਖ ਵੋਟ ਬੈਂਕ ਬੁਰੀ ਤਰ੍ਹਾਂ ਵੰਡਿਆ ਜਾਊਗਾ। ਅਕਾਲੀ ਦਲ ਦੀ ਜਿਹੜੀ ਇੱਕ ਹੁੰਦੀ ਸੀ ਪਕੜ, ਰੀੜ੍ਹ ਦੀ ਹੱਡੀ, ਉਹ ਦੋ ਚੀਜ਼ਾਂ, ਇੱਕ ਪੰਥ, ਪੰਥਕ, ਇੱਕ ਕਿਸਾਨੀ, ਉਹ ਦੋਨੇ ਇਹਨਾਂ ਨਾਲੋਂ ਬੁਰੀ ਤਰ੍ਹਾਂ ਟੁੱਟ ਚੁੱਕੇ ਹੈਗੇ ਨੇ। ਉਹ ਰੀੜ੍ਹ ਦੀ ਹੱਡੀ ਸੀ। ਜਦ ਤੁਹਾਡੀ ਰੀੜ੍ਹ ਦੀ ਹੱਡੀ ਦੇ ਵਿੱਚ ਜਾਨ ਨਾ ਰਵੇ ਤੇ ਤੁਸੀਂ ਚੱਲ ਨਹੀਂ ਸਕਦੇ, ਤੁਸੀਂ ਮੰਜੇ ਤੇ ਪਏ ਰਹੋ। ਅਕਾਲੀ ਦਲ ਮੰਜੇ ਤੇ ਪਿਆ ਹੋਇਆ ਕਿਉਂਕਿ ਰੀੜ੍ਹ ਦੀ ਹੱਡੀ ਇਹਨਾਂ ਦੀ ਟੁੱਟ ਚੁੱਕੀ, ਘਸ ਚੁੱਕੀ ਜਾਂ ਮਣਕੇ ਘਸ ਚੁੱਕੇ, ਤੁਸੀਂ ਇਹ ਜੋ ਮਰਜ਼ੀ ਸੋਚ ਲਓ। ਕਿਸਾਨੀ ਇਹਨਾਂ ਦੇ ਹੱਥੋਂ ਨਿਕਲ ਗਈ, ਵੋਟ ਬੈਂਕ, ਪੰਥ ਇਹਨਾਂ ਦੇ ਹੱਥੋਂ ਨਿਕਲ ਗਿਆ। ਹੁਣ ਜਿਹੜੀ ਕੱਲ੍ਹ ਦੀ ਜਿਹੜੀ ਤਲਵੰਡੀ ਸਾਬੋ ਦੇ ਵਿੱਚ ਰੈਲੀ, ਉਹਦੇ ਦੇਖੋ ਜਿਹੜਾ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਨੇ ਕੀਤੀ, ਉਹ ਘੱਟੋ ਘੱਟ 4-5 ਹਜ਼ਾਰ ਬੰਦਿਆਂ ਦਾ ਇਕੱਠ ਹੋਇਆ, ਆਪ ਮੁਹਾਰੇ ਇਕੱਠ ਹੋਇਆ। ਮਤਲਬ ਪੰਜਾਬ ਦੇ ਲੋਕ ਇੱਕ ਹੋਰ ਵਿਕਲਪ ਸੋਚ ਰਹੇ ਨੇ। ਨਾ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਨਾ ਸੁਧਾਰ, ਹਲੇ ਇਹਨਾਂ ਦੇ ਪੈਰ ਨਹੀਂ ਲੱਗਣੇ ਹੈਗੇ। ਜਿਹੜੇ ਸੁਧਾਰ ਲਹਿਰ ਵਾਲੇ ਨੇ, ਪਹਿਲਾਂ ਵੀ ਉਹਨਾਂ ਨੇ ਬੀਜੇਪੀ ਨਾਲ ਰਲ ਕੇ ਇਲੈਕਸ਼ਨ ਲੜੀ ਹੈਗੀ, ਉਹਨਾਂ ਦੇ ਪੱਲੇ ਕੁਝ ਨਹੀਂ ਪਿਆ। ਹੋ ਸਕਦਾ ਕਿ ਉਹਨਾਂ ਦੇ ਨਾਲ ਬੀਜੇਪੀ ਜੇ ਨਵੀਂ ਇਹ ਪਾਰਟੀ ਬਣਾ ਲੈਂਦੇ ਨੇ ਸੁਧਾਰ ਲਹਿਰ ਵਾਲੇ, ਨਾਮ ਸ਼ਾਇਦ ਉਹਨਾਂ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੋ ਸਕਦਾ ਜਾਂ ਕੁਝ ਵੀ ਰੱਖ ਲੈਣ। ਉਹਦੇ ਕੀ ਅਗਵਾਈ ਕੌਣ ਕਰੂਗਾ? ਉਹਦੇ 'ਚ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰਨਗੇ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਕਰਨਗੇ ਜਾਂ ਮਨਪ੍ਰੀਤ ਸਿੰਘ ਇਆਲੀ ਕਰਨਗੇ, ਜਿਹੜਾ ਵੀ ਮਰਜ਼ੀ ਕਰੇ। ਕੀ ਉਸ ਅਕਾਲੀ ਦਲ ਦਾ ਜਿਹੜਾ ਗੱਠਜੋੜ ਆ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੋਏਗਾ? ਤੇ ਜੇ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਹੁੰਦਾ ਤੇ ਲਾਜ਼ਮੀ ਤੌਰ ਤੇ ਸੁਖਬੀਰ ਸਿੰਘ ਬਾਦਲ ਤੇ ਇਹੀ ਕਹਿ ਰਹੇ ਨੇ।
ਉਹ ਫਿਰ ਬਾਅਦ ਚ ਐਸਟੈਬਲਿਸ਼ ਹੋ ਜਾਏਗਾ ਕਿ ਬੀਜੇਪੀ ਅਕਾਲੀ ਦਲ ਨੂੰ ਤੋੜ ਰਹੀ ਆ, ਤੋੜਨ ਦੇ ਯਤਨ ਕਰ ਰਹੀਆਂ ਨੇ ਪੰਜਾਬ ਵਿਰੋਧੀ ਜਾਂ ਸਿੱਖ ਵਿਰੋਧੀ ਤਾਕਤਾਂ, ਜੇ ਉਹਨਾਂ ਦਾ ਬੀਜੇਪੀ ਦੇ ਨਾਲ ਅਲਾਇੰਸ ਹੋ ਗਿਆ। ਇਸ ਕਰਕੇ ਇਹਨਾਂ ਦਾ ਨੁਕਸਾਨ ਜਦ ਤੱਕ ਇਹ ਇਕੱਠੇ ਨਹੀਂ ਹੁੰਦੇ। ਰਹੀ ਗੱਲ ਹੈ ਕਿ ਪੰਜਾਬ ਦੀ ਇਸ ਵਾਰ ਜਿਹੜੀ ਵੋਟ ਬੈਂਕ ਹੈ ਕਈ ਹਿੱਸਿਆਂ 'ਚ ਵੰਡੀ ਜਾਣੀ ਹੈ। aam aadmi party ਦਾ ਹਾਲੇ ਤੱਕ ਪੂਰੀ ਤਰ੍ਹਾਂ ਐਡਾ ਵੱਡਾ ਕਾਡਰ ਨਹੀਂ ਬਣਿਆ। ਉਹਨਾਂ ਦਾ ਜਿੰਨਾ ਵੀ ਕਾਡਰ ਉਹਦੇ 'ਚ ਜ਼ਿਆਦਾਤਰ ਜਿਹੜੇ ਨੇ ਉਹ ਅਕਾਲੀ ਪੱਖੀ ਲੋਕ ਨੇ। ਹੋ ਸਕਦਾ ਕਿ aam aadmi party ਨਾਲ ਉਹ ਟੁੱਟ ਕੇ ਜਿਹੜਾ ਨਵਾਂ ਅਕਾਲੀ ਦਲ ਬਣ ਰਿਹਾ ਉਹਦੇ ਨਾਲ ਜੁੜ ਜਾਣ, ਕਿਉਂਕਿ ਪਿੰਡਾਂ ਦੇ ਵਿੱਚ ਇਹ ਜਾ ਰਹੇ ਨੇ, ਜਦੋਂ ਮੈਂਬਰਸ਼ਿਪ ਡਰਾਈਵ ਹੋ ਰਹੀ ਹੈ ਇਹਨਾਂ ਨੂੰ ਵੀ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ, ਚਾਹੇ ਉਹ ਮਾਝੇ ਦੀ ਗੱਲ ਕੀਤੀ ਜਾਵੇ, ਚਾਹੇ ਦੁਆਬੇ ਦੀ ਜਾਂ ਮਾਲਵੇ ਦੀ, ਇਹਨਾਂ ਨੂੰ ਵੀ ਚੰਗਾ ਰਿਸਪੌਂਸ ਮਿਲ ਰਿਹਾ। ਪਰ ਜਿਹੜੀ ਵੋਟ ਬੈਂਕ ਆ, ਜਾਂ ਸਿੱਖ ਵੋਟ ਬੈਂਕ ਲਾ ਲਓ ਜਾਂ ਸਿੱਖ ਵੋਟ ਬੈਂਕ ਚੋਂ ਜ਼ਿਆਦਾਤਰ ਮੈਕਸੀਮਮ ਜੱਟ ਸਿੱਖ ਵੋਟ, ਜੱਟ ਸਿੱਖ ਵੋਟ ਫਿਰ ਕੀ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਧੜਾ ਹੋ ਗਿਆ, ਇੱਕ ਪਾਸੇ ਸੁਧਾਰ ਲਹਿਰ ਵਾਲਿਆਂ ਦਾ ਧੜਾ ਹੋ ਗਿਆ। ਬੀਜੇਪੀ ਨੂੰ ਇੰਨੀ ਪੈਣ ਦੀ ਉਮੀਦ ਨਹੀਂ ਹੈ, ਕਾਂਗਰਸ ਨੂੰ ਪਏਗੀ, aam aadmi party ਨੂੰ ਪਏਗੀ, ਇਹ ਇੱਕ ਨਵਾਂ ਹੋ ਸਕਦਾ। ਪਰ ਦੂਜੇ ਪਾਸੇ ਇਸ ਟਾਈਮ ਪੰਜਾਬ ਦੇ ਵਿੱਚ ਲੀਡਰਸ਼ਿਪ ਦਾ ਇੱਕ ਕ੍ਰਾਈਸਿਸ ਆ ਔਰ ਜਿਹੜਾ ਪੰਜਾਬ ਦੇ ਜਿਹੜੇ ਮੁੱਦੇ ਨੇ, ਮੁੱਦਿਆਂ 'ਤੇ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਆ। ਪਰ ਹੁਣ ਦੇਖਦੇ ਹਾਂ ਕਿ ਇਹਨਾਂ ਦੀ ਮੈਂਬਰਸ਼ਿਪ ਕਦੋਂ ਖਤਮ ਹੁੰਦੀ ਹੈ, ਵਿਧਾਨ ਕੀ ਲਿਖਦੇ ਨੇ ਤੇ ਪਾਰਟੀ ਰਜਿਸਟ੍ਰੇਸ਼ਨ ਕਦੋਂ ਕਰਵਾਉਂਦੇ ਨੇ ਤੇ ਪ੍ਰਧਾਨ ਕੌਣ ਹੁੰਦਾ, ਕਿਉਂਕਿ ਅਕਾਲੀ ਦਲ ਦਾ ਜਿਹੜਾ ਜ਼ਿਆਦਾਤਰ ਪੁਰਾਣਾ ਇਤਿਹਾਸ ਫਰੋਲੀਏ, ਜਿਹੜਾ ਅਕਾਲੀ ਦਲ 1920 ਦੇ ਵਿੱਚ ਬਣਿਆ, ਉਹਦੇ 'ਚ ਜ਼ਿਆਦਾਤਰ ਪੁਰਾਣੇ ਜਿਹੜੇ ਪ੍ਰਧਾਨ ਰਹੇ ਨੇ ਉਹ ਸੰਤ, ਫਕੀਰ, ਫੱਕਰ ਟਾਈਪ ਲੋਕ ਹੀ ਰਹੇ ਨੇ। ਤੇ ਕੀ ਇਹ ਇਸ ਵਾਰ ਜਿਹੜੇ ਨਵਾਂ ਅਕਾਲੀ ਦਲ ਬਣ ਰਿਹਾ ਉਹ ਕਿਸੇ ਸੰਤ ਨੂੰ ਜਾਂ ਕਿਸੇ ਬਾਬੇ ਨੂੰ ਮੁਖੀ ਬਣਾਏਗਾ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੋਏਗਾ।
ਜਿੱਥੋਂ ਤੱਕ ਰਹੀ ਗੱਲ, ਇੱਕ ਸਾਲ 'ਚ ਸ਼ਾਇਦ ਹੀ ਇਸ ਤਰ੍ਹਾਂ ਪਹਿਲਾਂ ਹੋਇਆ ਹੋਵੇ। ਬੇਸ਼ੱਕ ਅਕਾਲੀ ਦਲ 'ਚੋਂ ਸ਼੍ਰੋਮਣੀ ਅਕਾਲੀ ਦਲ 'ਚ ਬੜੀਆਂ ਪਾਰਟੀਆਂ ਬਣੀਆਂ, ਇੱਕੋ ਸਾਲ ਦੇ ਅੰਦਰ ਦੋ ਪਾਰਟੀਆਂ ਕਦੇ ਹੋਂਦ 'ਚ ਆਈਆਂ ਨੇ? ਕਿਉਂਕਿ ਹੁਣ ਉਹੀ ਗੱਲ ਇਹ ਸਾਲ ਉਹ ਚੱਲ ਰਿਹਾ।
ਅਕਾਲੀ ਦਲ ਪਹਿਲਾਂ ਵੀ ਬੜੀ ਵਾਰ ਨਾ, ਇੱਥੇ ਤਲਵੰਡੀ ਅਕਾਲੀ ਦਲ ਰਿਹਾ ਹੈਗਾ, ਇੱਥੇ ਟੌਹੜਾ ਅਕਾਲੀ ਦਲ ਰਿਹਾ, ਅਕਾਲੀ ਦਲ ਚੋਂ ਨਿਕਲੇ ਪੀਪਲਸ ਪਾਰਟੀ, ਉਹ ਪੰਜਾਬ ਬੜੀ ਮਨਪ੍ਰੀਤ ਹੁਣਾਂ ਨੇ ਬਣਾਈ ਹੈਗੀ ਹੈ ਨਾ, ਸਿਮਰਜੀਤ ਸਿੰਘ ਮਾਨ ਹੋ ਗਿਆ, ਰਾਮੂਵਾਲੀਆ ਸਾਹਿਬ ਹੋ ਗਏ, ਹੋਰ ਵੀ ਬਹੁਤ ਸਾਰੀਆਂ, ਜਗਤ ਅਕਾਲੀ ਦਲ ਬਣਿਆ ਹੈਗਾ, ਅਕਾਲੀ ਸੰਯੁਕਤ ਬਣਿਆ ਹੈਗਾ, ਬਰਨਾਲੇ ਦਾ ਧੜਾ ਬਣਿਆ, ਲੌਂਗੋਵਾਲ ਦਾ ਧੜਾ ਬਣਿਆ ਹੈਗਾ, ਬਹੁਤ ਸਾਰੇ।
ਸਿਮਰਨਜੀਤ ਮਾਨ, ਸੰਯੁਕਤ ਬਣੇ।
ਪਰ ਮੋੜ ਘੁੜ ਕੇ ਇਹਨਾਂ ਨੂੰ ਅਕਾਲੀ ਦਲ ਦੇ ਜਿਹੜੇ ਜਿਨ੍ਹਾਂ ਕੋਲ ਤੱਕੜੀ ਉਹਨਾਂ ਕੋਲ ਆਇਆ। ਆਪਾਂ ਪਹਿਲਾਂ ਵੀ ਇੱਕ ਦਿਨ ਜ਼ਿਕਰ ਕੀਤਾ ਸੀ ਕਿ ਇੱਕ ਵਾਰ ਸਰਜੀਤ ਸਿੰਘ ਬਰਨਾਲਾ ਕੋਲ ਤੱਕੜੀ ਹੀ ਚੋਣ ਨਿਸ਼ਾਨ, ਜਿਹਦੇ ਕੋਲ ਤੱਕੜੀ ਆ ਉਹਦਾ ਅਕਾਲੀ ਦਲ ਆ, ਜਾਂ ਜਿਹਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹੀ ਅਕਾਲੀ ਦਲ ਆ। ਇੱਕ ਵਾਰ ਸਰਜੀਤ ਸਿੰਘ ਬਰਨਾਲਾ ਕੋਲ ਵੀ ਤੱਕੜੀ ਸੀ, ਪਾਰਟੀ ਪ੍ਰਧਾਨ ਉਹ ਸੀ, ਲੇਕਿਨ ਉਹਨਾਂ ਕੋਲ ਵਰਕਰ ਨਹੀਂ ਸੀ, ਕਾਡਰ ਨਹੀਂ ਸੀ ਹੈਗਾ। ਤੇ ਉਸ ਸਮੇਂ ਬਾਦਲ ਸਾਹਿਬ ਕੋਲ ਕਾਡਰ ਹੈ ਸੀ, ਤੱਕੜੀ ਨਹੀਂ ਸੀ। ਅੱਜ ਦੇਖੋ ਕਿ ਸੁਖਬੀਰ ਸਿੰਘ ਬਾਦਲ ਕੋਲ ਤੱਕੜੀ ਆ ਪਰ ਕਾਡਰ ਨਹੀਂ ਹੈਗਾ ਨਾ। ਇਹ ਅਕਾਲੀ ਦਲ ਦੇ ਵਿੱਚ ਇਦਾਂ ਦੀਆਂ ਪਹਿਲਾਂ ਵੀ ਚੱਲਦੀਆਂ ਰਹੀਆਂ ਹੈਗੀਆਂ, ਪਰ ਇੱਕੋ ਇੱਕ ਆ ਕਿ ਅਕਾਲੀ ਦਲ ਦੇ ਵਿੱਚ ਤੁਸੀਂ ਦੇਖੋ ਪੁਰਾਣਾ ਇਤਿਹਾਸ ਫਰੋਲੀਏ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਵੱਡਾ ਨਾ ਕੋਈ ਪਹਿਲਾ ਅਕਾਲੀ ਦਲ ਦੇ ਕੋਲ ਵੱਡਾ ਲੀਡਰ ਸੀ ਤੇ ਨਾ ਉਹਨਾਂ ਦੇ ਮੌਤ ਤੋਂ ਬਾਅਦ। ਲੇਕਿਨ ਉਹਨਾਂ ਨੂੰ ਵੀ ਫਿਰ ਬਾਦਲ ਸਾਹਿਬ ਦੇ ਨਾਲ ਜਾਂ ਬਾਦਲ ਸਾਹਿਬ ਦੋਨਾਂ ਨੇ ਇੱਕ ਦੂਜੇ ਦੇ ਨਾਲ ਹੱਥ ਮਿਲਾ ਲਏ ਸੀ। ਹੁਣ ਜਿਹੜਾ ਨਵਾਂ ਸੁਧਾਰ ਲਹਿਰ ਬਣ ਰਿਹਾ ਜਾਂ ਨਵਾਂ ਪਾਰਟੀ ਬਣੂਗੀ, ਕੀ ਇਹਨਾਂ ਦਾ ਜਿਹੜਾ ਕੱਦ ਆ ਉਹ ਤੇ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਦਾ ਵੀ ਨਹੀਂ ਹੈ, ਤੇ ਜਥੇਦਾਰ ਟੌਹੜੇ ਦਾ ਤਾਂ ਬਹੁਤ ਵੱਡਾ ਕੱਦ ਸੀ। ਇਸ ਕਰਕੇ ਉਧਰ ਵੀ ਜਿਹੜੇ ਸੁਧਾਰ ਲਹਿਰ ਵਾਲੇ ਜਾਂ ਅਕਾਲੀ ਦਲ, ਇਹਨਾਂ ਕੋਲ ਸਾਰੇ ਇਸ ਟਾਈਮ ਚੱਲੇ ਹੋਏ ਕਾਰਤੂਸ ਨੇ। ਪੰਜਾਬ ਦੇ ਲੋਕਾਂ ਨੇ ਦੇਖਣਾ ਹੈਗਾ ਕਿ ਇਹਨਾਂ ਦੇ ਵਿੱਚ ਜਾਨ ਪਾਉਣੀ ਕਿ ਨਹੀਂ ਪਾਉਣੀ ਹੈਗੀ। ਗੱਲ ਤੇ ਪੈਸੇ ਦੀ ਖੇਡ ਆ ਤੇ ਗੱਲ ਆ ਵਰਕਰ ਦੀ। ਜਿਹਦੇ ਕੋਲ ਵਰਕਰ ਹੋਣਗੇ, ਉਹਦੇ ਪੈਰ ਖੜੇ ਹੋ ਜਾਣਗੇ। ਜਿਹਦੇ ਕੋਲ ਵਰਕਰ ਨਾ ਹੋਇਆ, ਉਹ ਪਾਰਟੀਆਂ ਪਹਿਲਾਂ ਵੀ ਪੰਜਾਬ ਦੇ ਵਿੱਚ ਬਹੁਤ ਆ। ਲੇਕਿਨ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਹੁਣ ਸ਼ਰਾਰਤਾਂ ਹੋ ਰਹੀਆਂ ਨਾ, ਉਹਨੂੰ ਲੈ ਕੇ ਪੰਜਾਬ ਦੀ ਇੱਕੋ ਪਾਰਟੀ, ਉਹ ਸ਼੍ਰੋਮਣੀ ਅਕਾਲੀ ਦਲ ਹੀ ਗੱਲ ਕਰ ਸਕਦਾ। ਧਾਰਮਿਕ ਪੱਖੋਂ, ਰਾਜਨੀਤਿਕ ਪੱਖੋਂ, ਆਰਥਿਕ ਪੱਖੋਂ ਪੰਜਾਬ ਨੂੰ ਨੁਕਸਾਨ ਕੀਤਾ ਜਾ ਰਿਹਾ। ਹੁਣ ਪੰਜਾਬ ਦੇ ਵਿੱਚ ਪਹਿਲੀ ਦਫਾ ਐਡੇ ਵੱਡੇ ਪੱਧਰ ਤੇ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਵਿੱਚ ਦਲਿਤ ਵਰਸਸ ਜਨਰਲ ਕੈਟਾਗਰੀ ਦਾ ਮੁੱਦਾ ਬਣਾਇਆ ਜਾ ਰਿਹਾ ਹੈਗਾ। ਇਸ ਤੋਂ ਪਹਿਲਾਂ ਕਦੀ ਵੀ ਪੰਜਾਬ ਨੂੰ ਵੰਡਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਜਾਣਬੁੱਝ ਕੇ ਬਾਬਾ ਸਾਹਿਬ ਦੇ ਨਾਮ ਤੇ ਸਿਆਸਤ ਹੋ ਰਹੀ ਆ, ਉਹਨਾਂ ਦੇ ਬੁੱਤਾਂ ਨੂੰ ਤੋੜਿਆ ਜਾ ਰਿਹਾ, ਛੇੜਖਾਨੀ ਕੀਤੀ ਜਾ ਰਹੀ ਹੈ, ਉਹ ਸਿਆਸਤ ਕੀਤੀ ਜਾ ਰਹੀ ਹੈ। ਔਰ ਜਿਹੜੇ ਬਾਹਰੋਂ ਅਮਰੀਕਾ ਬੈਠ ਕੇ ਲੋਕ, ਉਹ ਕਿਹਨਾਂ ਦੇ ਲੋਕ ਨੇ ਕਿ ਜਿਹੜੇ ਜਾਣਬੁੱਝ ਕੇ ਦਲਿਤ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਛੇੜਨ ਦੇ ਯਤਨ ਕਰਨੇ? ਬਾਬਾ ਸਾਹਿਬ ਕਿਸੇ ਇੱਕ ਵਿਸ਼ੇਸ਼ ਜਾਤ ਦਾ ਨਹੀਂ ਹੈ, ਬਾਬਾ ਸਾਹਿਬ ਸਾਰਿਆਂ ਦੇ ਸਾਂਝੇ ਨੇ, ਪਰ ਉਹਨਾਂ ਦੇ ਨਾਮ ਤੇ ਸਿਆਸਤ ਕੀਤੀ ਜਾ ਰਹੀ ਹੈਗੀ ਆ। ਅੱਜ ਦੇਖੋ, aam aadmi party ਵਾਲੇ ਵੀ ਕਹਿੰਦੇ ਕਿ ਅਸੀਂ ਜੀ ਪਹਿਰਾ ਦਿੱਤਾ, ਡੰਡੇ ਫੜ ਕੇ ਦਿੱਤਾ, ਲਾਠੀਆਂ ਫੜ ਕੇ ਦਿੱਤਾ ਹੈਗਾ, ਆਵੇ ਪੰਨੂ। ਉਧਰ ਵਿਜੇ ਸਾਂਪਲਾ ਕਹਿ ਰਹੇ ਨੇ ਕਿ ਆਵੇ ਪੰਨੂ। ਮਤਲਬ ਬੀਜੇਪੀ ਔਰ aam aadmi party ਦੋਨੇ ਦਲਿਤ ਫੋਕਸ ਕਰ ਰਹੀਆਂ ਹੈਗੀਆਂ ਨੇ, ਦਲਿਤ ਮੁੱਦੇ ਨੂੰ ਹਵਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਪਿੱਛੇ ਜਿਹੇ ਇੱਕ ਖਬਰ ਛਪੀ ਆਈ, ਪਤਾ ਨਹੀਂ ਕਿਹੜੀ ਸਟੇਟ ਦੇ ਵਿੱਚ ਆ, ਕਿ ਇੱਕ ਦਲਿਤ ਐਮਐਲਏ ਜਾਂ ਮੰਤਰੀ ਕਿਸੇ ਮੰਦਿਰ ਦੇ ਵਿੱਚ ਗਿਆ, ਉਸ ਤੋਂ ਬਾਅਦ ਜਨਰਲ ਕੈਟਾਗਰੀ ਦਾ ਬੀਜੇਪੀ ਦਾ ਲੀਡਰ ਗਿਆ, ਪੂਰਾ ਮੰਦਿਰ ਧਵਾਇਆ ਗਿਆ। ਤੇ ਇੱਥੇ ਅੰਮ੍ਰਿਤਸਰ ਦੇ ਵਿੱਚ, ਠੀਕ ਹੈ, ਮਾੜੀ ਘਟਨਾ ਹੀ, ਬਾਬਾ ਸਾਹਿਬ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਆ, ਤੇ ਬੀਜੇਪੀ ਦੇ 8 ਐਸਸੀ ਐਮਪੀ ਆਏ ਹੈਗੇ ਨੇ। ਬੀਜੇਪੀ ਪੰਜਾਬ ਦੇ ਵਿੱਚ ਕੋਈ ਮੁੱਦਾ ਹੋਵੇ ਤੇ ਬੀਜੇਪੀ ਤੜਫ ਉੱਠਦੀ ਆ, ਬਾਹਰ ਕੋਈ ਹੋਵੇ ਤੇ ਬੀਜੇਪੀ ਸਾਇਲੈਂਟ ਕਰਦੀ ਹੈ। ਇਹਦਾ ਮਤਲਬ ਪੰਜਾਬ ਦੇ ਹਿੰਦੂ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਜਾਂ ਹੋਰ ਸਿੱਖ ਭਾਈਚਾਰੇ ਨੂੰ ਵੰਡਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਉਸ ਮਸਲੇ ਦੇ ਵਿੱਚ ਅਕਾਲੀ ਦਲ ਨੂੰ ਖੜੇ ਹੋਣਾ ਚਾਹੀਦਾ ਕਿ ਪੰਜਾਬ ਜਿਹੜਾ ਗੁਰੂਆਂ ਦੇ ਨਾਮ ਵਸਦਾ ਹੈਗਾ, ਨਾ ਤੇ ਧਰਮ ਦੀ ਆੜ ਦੇ ਵਿੱਚ, ਨਾ ਜਾਤ ਪਾਤ ਦੀ ਆੜ ਦੇ ਵਿੱਚ, ਜਿੰਨੇ ਵੀ ਤੋੜਨ ਦੀ ਇੱਕ ਕੋਸ਼ਿਸ਼ ਕੀਤੀ ਆ ਸਦੀਆਂ ਤੋਂ, ਉਹਨੂੰ ਮੂੰਹ ਤੋੜਵਾਂ ਜਵਾਬ ਲੋਕਾਂ ਨੇ ਦਿੱਤਾ ਹੈਗਾ। ਇਹ ਜਿਹੜੀਆਂ ਪਾਰਟੀਆਂ ਧਰਮ ਦੀ ਆੜ ਦੇ ਵਿੱਚ, ਜਾਤ ਪਾਤ ਦੀ ਆੜ ਦੇ ਵਿੱਚ ਜਾਂ ਬਾਬਾ ਸਾਹਿਬ ਦੇ ਨਾਮ ਤੇ ਸਿਆਸਤ ਕਰ ਰਹੀਆਂ, ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ, ਨਹੀਂ ਤੇ ਇੱਥੇ ਭਰਾ ਮਾਰੂ ਜੰਗ ਹੋ ਸਕਦੀ ਹੈ, ਭਰਾ ਦੇ ਨਾਲ ਭਰਾ ਲੜਨਗੇ। ਯੂਪੀ ਬਿਹਾਰ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਘਰ ਦੇ ਬਾਹਰ ਤੇ ਦੁਕਾਨਾਂ ਦੇ ਬਾਹਰ ਨਾਮ ਲਿਖੇ ਜਾਣ ਕਿ ਫਲਾਨੀ ਖਾਨ ਦਾ ਵਾ ਜਾਂ ਫਲਾਣੇ ਸ਼ਰਮੇ ਦਾ। ਤੇ ਪੰਜਾਬ ਦੇ ਵਿੱਚ ਵੀ ਇਹ ਕੋਸ਼ਿਸ਼ ਹੋ ਰਹੀ ਹੈ ਕਿ ਦੁਕਾਨਾਂ ਤੇ ਤੇ ਗਵਾਂਢੀਆਂ ਦੇ ਲਿਖੇ ਜਾਣ ਕਿ ਇਹ ਜਨਰਲ ਕੈਟਾਗਰੀ ਆ, ਐਸਸੀ ਕੈਟਾਗਰੀ ਆ, ਬੀਸੀ ਕੈਟਾਗਰੀ ਆ, ਜਾਂ ਇਹ ਬਾਬਾ ਸਾਹਿਬ ਨੂੰ ਮੰਨਦੇ, ਇਹ ਬਾਬਾ ਸਾਹਿਬ ਨੂੰ ਨਹੀਂ ਮੰਨਦੇ। ਇਹ ਪੰਜਾਬ ਦੇ ਲੀਡਰਾਂ ਨੂੰ ਥੋੜ੍ਹਾ ਜਿਹਾ ਝਾਤੀ ਮਾਰਨੀ ਚਾਹੀਦੀ, ਕਿਉਂ ਪੰਜਾਬ ਨੂੰ ਤੋੜਨ ਦੇ ਯਤਨ ਕਰ ਰਹੇ ਹੋ?
ਲੋਕਾਂ ਨੇ ਵੋਟਾਂ ਪਾਉਣੀਆਂ ਹੈਗੀਆਂ, ਉੱਦਾਂ ਹੀ ਪਾ ਦੇਣੀਆਂ, ਧਰਮ ਦੇ ਨਾਮ ਤੇ ਵੋਟਾਂ ਨਹੀਂ ਪਾਉਣੀਆਂ, ਬਾਬਾ ਸਾਹਿਬ ਦੇ ਨਾਮ ਤੇ ਨਹੀਂ ਵੋਟਾਂ ਪੈਣੀਆਂ। ਪੰਜਾਬ ਦੇ ਵਿੱਚ ਵੋਟਾਂ ਪਾਉਂਦੇ ਨੇ ਪੰਜਾਬ ਦੀ ਜਨਤਾ, ਸਿਰਫ ਤੇ ਸਿਰਫ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਾਮ ਤੇ ਵੋਟਾਂ ਪਾਉਂਦੀਆਂ। ਇਹ ਜਿਹੜਾ ਸਿਆਸੀ ਤੌਰ ਤੇ ਪਖੰਡ ਕੀਤੇ ਜਾ ਰਹੇ ਨਾ ਧਰਮ ਦੇ ਨਾਮ ਤੇ, ਜਨਰਲ ਕੈਟਾਗਰੀ ਦੇ ਆਧਾਰ ਤੇ ਜਾਂ ਐਸਸੀ ਭਾਈਚਾਰੇ ਦੇ ਆਧਾਰ ਤੇ, ਉਹ ਕਦੀ ਵੀ ਜਿਹੜੀ ਆ ਪੰਜਾਬ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ ਹੈਗਾ। ਪੰਜਾਬ ਦਾ ਹਿੰਦੂ ਵੀ ਪੰਜਾਬੀ ਆ, ਪੰਜਾਬ ਦਾ ਈਸਾਈ ਵੀ ਪੰਜਾਬੀ ਆ, ਪੰਜਾਬ ਦਾ ਮੁਸਲਮਾਨ ਵੀ ਪੰਜਾਬੀ ਆ, ਪੰਜਾਬ ਦਾ ਸਿੱਖ ਵੀ ਪੰਜਾਬੀ ਆ। ਪੰਜਾਬ ਦਾ ਹਮੇਸ਼ਾ ਜਿਹੜਾ ਹਿੰਦੂ ਭਾਈਚਾਰਾ ਵਾ, ਯੂਪੀ ਬਿਹਾਰ ਦੇ ਨਾਲ ਉਹਨੂੰ ਤੁਸੀਂ ਰਿਲੇਟ ਕਰਕੇ ਨਹੀਂ ਦੇਖ ਸਕਦੇ। ਪੰਜਾਬ ਦਾ ਲੋੜ ਪੈਣ ਤੇ ਕਾਂਗਰਸ ਨੂੰ ਵੀ ਵੋਟਾਂ ਪਾਉਂਦਾ, ਲੋੜ ਪਾਉਣ ਤੇ ਬੀਜੇਪੀ ਨੂੰ ਵੀ ਪਾਉਂਦਾ, ਲੋੜ ਪੈਣ ਤੇ ਉਹਨਾਂ ਨੇ ਅਕਾਲੀ ਦਲ ਨੂੰ ਵੀ ਵੋਟ ਪਾਈ ਆ ਤੇ ਲੋੜ ਪੈਣ ਤੇ ਉਹਨਾਂ ਨੇ ਭਗਵੰਤ ਮਾਨ ਨੂੰ ਵੀ ਵੋਟ ਪਾਈ ਆ। ਤੇ ਜਿਹੜੇ ਬਾਬਾ ਸਾਹਿਬ ਦੇ ਨਾਮ ਤੇ ਸਿਆਸਤ ਕਰ ਰਹੇ ਨੇ, ਜਿਹੜੇ ਬੁੱਤਾਂ ਦੀ ਰਾਖੀ ਕਰਦੇ ਹੈਗੇ ਨੇ, ਉਹਨਾਂ ਦੀ ਦਾਲ ਨਹੀਂ ਗਲਣੀ ਹੈਗੀ। ਜਿਹੜਾ ਪੰਜਾਬੀਅਤ ਨਾਮ ਤੇ ਵੋਟਾਂ ਮੰਗੂਗਾ ਨਾ ਕਿ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਵੇ, ਪੰਜਾਬ ਦੀ ਤਰੱਕੀ ਹੋਵੇ, ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨਾ ਟੁੱਟੇ, ਪੰਜਾਬ ਸਮਾਜਿਕ ਤੌਰ ਤੇ ਅੱਗੇ ਵਧੇ, ਰਾਜਨੀਤਿਕ ਤੌਰ ਤੇ ਅੱਗੇ ਵਧੇ, ਆਰਥਿਕ ਤੌਰ ਤੇ ਅੱਗੇ ਵਧੇ, ਉਹਨਾਂ ਲੋਕਾਂ ਨੂੰ ਹੀ ਵੋਟਾਂ ਪਾਉਣੀਆਂ ਨੇ। ਤੇ ਜਿਹੜੇ ਇਸ ਤਰ੍ਹਾਂ ਵੋਟਾਂ ਦਾ ਧਰੁਵੀਕਰਨ ਜਾਂ ਪੰਜਾਬ ਦਾ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਤੇ ਨਾ ਪਹਿਲਾਂ ਕਿਸੇ ਨੇ ਮੂੰਹ ਲਾਇਆ, ਨਾ ਅੱਜ ਲਾਉਣਾ ਵਾ ਤੇ ਨਾ ਕੱਲ੍ਹ ਲਾਉਣਾ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਇਹਨਾਂ ਦੋ ਅਹਿਮ ਮਸਲਿਆਂ ਤੇ ਅਸੀਂ ਗੱਲਬਾਤ ਕੀਤੀ। ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।